ਜਥੇਦਾਰ ਗੜਗੱਜ ਜੀ ਨੇ ਜਿਹੜਾ ਫੈਸਲਾ ਕੀਤਾ।
ਦੇਖੋ, ਮੈਂ ਬੇਅੰਤ ਸਿੰਘ ਇੱਕ ਗੱਲ ਕਹਿ ਦਿਆਂ, ਉਹਨੂੰ ਪਤਾ ਹੀ ਹੈ ਨਹੀਂ ਕਿ ਅਕਾਲ ਤਖਤ ਸਾਹਿਬ ਦੀ ਮਹਾਨਤਾ ਕੀ ਹੁੰਦੀ ਹੈ। ਉਹਨੂੰ ਪਤਾ ਹੀ ਹੈ ਨਹੀਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਕਿੰਨਾ ਉੱਚਾ ਹੁੰਦਾ। ਉਹਨੂੰ ਪਤਾ ਹੀ ਹੈ ਨਹੀਂ ਕਿ ਜਥੇਦਾਰ ਦੇ ਮੂੰਹ ਚੋਂ ਇੱਕ ਬੋਲ ਵੀ ਜਿਹੜਾ ਨਿਕਲਦਾ ਨਾ, ਤੁਲ ਮਿਣ ਕੇ ਨਿਕਲਣਾ ਚਾਹੀਦਾ ਹੁੰਦਾ। ਉਹਨੂੰ ਸਮਝ ਹੀ ਕੁਛ ਨਹੀਂ ਹੈਗੀ। ਜਿੱਦਾਂ ਸੁਖਬੀਰ ਨੇ ਕਿਹਾ, ਉਹਨੇ ਕਿਹਾ ਤੈਨੂੰ ਜਥੇਦਾਰ ਲਾ ਦੇਣਾ, ਕਹਿੰਦਾ ਜਥੇਦਾਰ ਲਾ ਦਿਓ, ਕਹਿੰਦਾ ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰੂੰਗਾ। ਉਹ ਪੱਗਾਂ ਪਹਿਲਾਂ ਹੀ 500 ਲਿਆ ਕੇ ਰੱਖੀਆਂ ਨੇ। ਇਹ ਜੀ ਸੁਖਬੀਰ ਸਿੰਘ ਇਹ ਬਰੀ ਹੈ, ਪ੍ਰਧਾਨ ਆ ਬਈ 2 ਤਰੀਕ ਦਾ ਕੀਤਾ ਫੈਸਲਾ ਕਿੱਥੇ ਜਾਊ? ਅਜੇ ਤੱਕ ਇਤਿਹਾਸ ਵਿੱਚ ਇੱਕ ਤਖਤ ਨਾਲ ਕਦੀ ਦੂਸਰਾ ਤਖਤ ਦਾ ਟਕਰਾਅ ਨਹੀਂ ਹੋਇਆ, ਇਹਨੇ ਤਖਤ ਦਾ ਟਕਰਾਅ ਸ਼ੁਰੂ ਕਰਕੇ ਰੱਖ ਦਿੱਤਾ। ਕੌਮ ਸਾਰੀ ਸ੍ਰੀ ਪਟਨਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਨਾਲ ਖੜੀ ਹੈ ਔਰ ਸਾਰੀ ਦੁਨੀਆ ਨੂੰ ਪਤਾ ਕਿ ਜਿਹੜਾ ਉੱਥੇ ਰਿਹਾ ਪਹਿਲਾਂ ਕੁਛ ਚਿਰ ਜਥੇਦਾਰ ਲਿਆ ਵਾ, ਇਹਨੇ ਪਾਤਸ਼ਾਹ ਸੋਨਾ ਖਾਧਾ। ਸਭ ਨੂੰ ਪਤਾ ਵੀ ਇਹਨੇ ਖੜਾਵਾਂ ਚੋਂ ਜਿਹੜੀਆਂ ਹੈਗੀਆਂ ਪੈਸੇ ਖਾਧੇ, ਪਾਤਸ਼ਾਹ ਦੀਆਂ ਖੜਾਵਾਂ ਦੇ ਨਾਂ ਤੇ ਸੋਨਾ ਲੈ ਲੈ ਕੇ। ਸਾਰਿਆਂ ਨੂੰ ਪਤਾ ਵੀ ਇਹਨੇ ਲੱਖਾਂ ਰੁਪਏ ਜਿਹੜੇ ਹੈਗੇ ਆ ਉਦੋਂ ਇਕੱਠੇ ਕੀਤੇ ਨੇ ਵੀ ਅਸੀਂ ਇੱਥੇ ਬਣਾਉਣੇ ਆ, ਸਰਾਵਾਂ ਬਣਾਉਣੀਆਂ ਨੇ, ਉਹ ਸਾਰੇ ਕੁਝ ਇਹਨੇ ਪੈਸਾ ਸਾਰਾ ਖਾਧਾ ਹੈ। ਕੌਮ ਨੇ ਕਦੀ ਇਹੋ ਜਿਹੀ ਗੱਲ ਬਰਦਾਸ਼ਤ ਕੀਤੀ ਹੈ? ਜੇ ਹਿਸਟਰੀ 'ਚ ਇਹੋ ਜਿਹੀ ਗੱਲ ਬਰਦਾਸ਼ਤ ਹੋਈ ਹੈ ਤਾਂ ਭਾਈ ਫਿਰ ਅਸੀਂ ਵੀ ਉਦਾਹਰਨ ਦੇ ਦਾਂਗੇ ਵੀ ਅੱਗੇ ਇਹੋ ਜਿਹੀ ਗੱਲ ਤੇ ਕੌਮ ਨੇ ਬਰਦਾਸ਼ਤ ਕੀਤੀ ਸੀ, ਹੁਣ ਵੀ ਕਰ ਲਾਂਗੇ। ਪਰ ਇਹ ਗੱਲਾਂ ਤੇ ਭੁੱਲ ਜਾਵੇ। ਜਿਹੜੇ ਬੰਦੇ ਨੂੰ ਇਹ ਜਥੇਦਾਰ ਮਾਫ ਕਰਨ ਦੀ ਗੱਲ ਇਹ ਕਰਦਾ ਨਾ ਕਿ ਮੈਂ ਉਹਨੂੰ ਮਾਫ ਕਰ ਦਿੱਤਾ ਵਾ, ਉਹਨੂੰ ਗੁਨਾਹ ਕਾ ਬੇਗੁਨਾਹ ਕਰਤਾ, ਪੱਗ ਦੇਤੀ, ਇਹ ਤਾਂ ਭੁੱਲ ਜਾ। ਉਹ ਤਾਂ ਪਟਨਾ ਦੇ ਵਿੱਚ ਪੈਰ ਨਹੀਂ ਰੱਖ ਸਕਦਾ। ਜਿਹੜਾ ਕੌਮ ਚੋਂ ਕੱਢਿਆ, ਜਿਹੜਾ ਬਰਖਾਸਤ ਕੀਤਾ ਗਿਆ, ਜਿਹੜਾ ਉੱਥੇ ਦੀ ਜਿਹੜੀ ਉੱਥੋਂ ਦੀ ਸਿੱਖ ਪ੍ਰਬੰਧਕ ਕਮੇਟੀ ਹੈ ਉਹਨੇ ਬਰਖਾਸਤ ਕਰਤਾ, ਉਹਦਾ ਕੀ ਹਿੰਮਤ ਹੈਗੀ ਹੈ ਕਿਰਾਇਆ ਰੱਖ ਛੱਡੇ, ਮਕਾਨ ਰਹਿ ਛੱਡੇ? ਉਹ ਸਿਰਫ ਨਹੀਂ ਨਿਕਲਿਆ, ਹੁਣ ਕੱਢ ਕੇ ਦਿਖਾ ਲਾਂਗੇ। ਜੇ ਪਟਨਾ ਸ਼ਹਿਰ 'ਤੇ ਪੈਰ ਵੀ ਧਰ ਜਵੇ ਤੇ ਤਦ ਕਹਿ ਦਿਓ ਇਹਨੂੰ ਮੁੜ ਕੇ। ਸੁਖਬੀਰ ਨੂੰ ਸਮਝ ਹੀ ਹੈ ਨਹੀਂ ਕਿ ਤਖਤ ਸਾਹਿਬ ਕੀ ਆ, ਉਹਨੂੰ ਸਮਝ ਹੀ ਹੈ ਨਹੀਂ ਵੀ ਜਥੇਦਾਰ ਕੀ ਆ। ਜੇ ਉਹਨੂੰ ਸਮਝ ਹੁੰਦੀ ਨਾ ਤੇ ਜਥੇਦਾਰ ਨੂੰ ਉਸ ਢੰਗ ਨਾਲ ਚਲਾ ਸਕਦਾ ਸੀਗਾ, ਉਸ ਢੰਗ ਨਾਲ ਕਰ ਸਕਦਾ ਸੀਗਾ। ਉਹਨੂੰ ਪਤਾ ਹੀ ਹੈ ਨਹੀਂ ਜਥੇਦਾਰ ਕੋਈ ਕੰਮ ਜੇ ਹੁੰਦਾ, ਜੇ ਕੋਈ ਕੰਮ ਕੱਢਣਾ ਵੀ ਜਾਂ ਕਰਨਾ ਵੀ ਤਾਂ ਉਹਦਾ ਕੋਈ ਢੰਗ ਹੁੰਦਾ, ਉਹਦਾ ਕੋਈ ਤਰੀਕਾ ਹੁੰਦਾ, ਉਹਦੀ ਮਰਿਆਦਾ ਹੁੰਦੀ ਆ।
ਮਹਾਰਾਜ
ਉਹ ਕਰਨਾ ਸੀ ਤੇ ਮਰਿਆਦਾ ਦੇ ਨਾਲ ਢੰਗ ਨਾਲ ਕਰ ਲੈਂਦਾ। ਮਜ਼ਾ ਤੇ ਹੋਣੇ ਆ ਕਿ ਅਸੀਂ ਚੱਲੇ ਆ ਪਟਨਾ ਸਾਹਿਬ, ਆਓ ਜਰੀ ਕਵਿਤਾ ਸੰਭਾਲ ਕੇ ਤੁਹਾਨੂੰ ਵੇਖਿਓ ਉੱਥੋਂ ਮੈਂ ਪਾਉਣਾ ਕਿੱਦਾਂ ਇਹਨਾਂ ਦੀ ਨੂੜ ਨੂੜ ਕੇ ਨਾ ਉੱਥੇ ਬੰਨੇ ਤੇ ਆਖਿਓ, ਇਹਨੂੰ ਕਹੇ ਉੱਥੇ ਆਣ ਕੇ ਹੁਣ ਚੱਲੇ ਅਸੀਂ ਅਗਲੇ ਹਫਤੇ ਦੇ ਜਿੰਨੇ ਵੀ ਨਿਹੰਗ ਸਿੰਘ ਜਿੱਥੇ ਵੀ ਚੱਲੇ, ਇਹਨੂੰ ਕਹੋ ਵੜ ਕੇ ਵਿਖਾਉਣ ਉੱਥੇ।
ਵੀ ਉੱਥੇ ਜਾ ਕੇ ਤਖਤ ਦੀ ਮਰਿਆਦਾ ਪੂਰੀ ਤਰ੍ਹਾਂ ਬਹਾਲ ਕਰੋ।
ਪੂਰੀ ਤਰ੍ਹਾਂ ਬਹਾਲ ਹੈਗੀ ਤਖਤ ਦੀ ਮਰਿਆਦਾ, ਜਿੱਦਾਂ ਚੱਲਦੀ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਨਾ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਹੈ ਕਿ ਇੱਥੇ ਕੋਈ ਆਏਗਾ, ਕੋਈ ਬੋਲੇਗਾ, ਕੋਈ ਦੂਜਾ ਤੀਜਾ, ਕੁਛ ਨਹੀਂ। ਉਹ ਆਪਣਾ ਕਰਨ, ਜਿਹੜੀ ਕਮੇਟੀ ਆ ਉਹ ਆਪਣਾ ਨਿਰਵਿਘਨ ਕੰਮ ਕਰੇ, ਇਹ ਵਾਸਤੇ ਅਸੀਂ ਨਹੀਂ ਉੱਠਾਂਗੇ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਮੇਰੇ ਨਾਲ ਅੱਜ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਸ਼੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ। ਆ 50-60 ਘੰਟੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਹੋਇਆ ਜਿਸ ਨੇ ਸਾਰੀ ਕੌਮ ਨੂੰ ਦੁਬਿਧਾ 'ਚ ਪਾ ਦਿੱਤਾ। ਔਰ ਇਹ ਜਿਹੜਾ ਫੈਸਲਾ ਹੈ, ਤਖਤਾਂ ਦੇ ਵਿੱਚ ਪਹਿਲੀ ਵਾਰ ਜੰਗ ਛੇੜ ਕੇ ਰੱਖ ਦਿੱਤੀ। ਇਤਿਹਾਸ ਵਿੱਚ ਹੁਣ ਤੱਕ ਐਸਾ ਨਹੀਂ ਹੋਇਆ ਵੀ ਇੱਕ ਤਖਤ ਦੂਜੇ ਤਖਤ ਦੇ ਵਿਰੁੱਧ ਕੋਈ ਫੈਸਲਾ ਜਾਂ ਕੋਈ ਹੁਕਮਨਾਮਾ ਜਾਰੀ ਕਰੇ, ਪਰ ਪਹਿਲੀ ਵਾਰ ਇੱਕ ਪਰਿਵਾਰ ਦੀ ਸਿਆਸਤ, ਇੱਕ ਬੰਦੇ ਕਰਕੇ ਔਰ ਇੱਕ ਬੰਦੇ ਦੀ ਸਿਆਸਤ ਨੂੰ ਬਚਾਉਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ। ਔਰ ਇਹ ਜਿਹੜਾ ਤਖਤਾਂ ਦਾ ਮਸਲਾ ਸ਼ੁਰੂ ਕਿੱਥੋਂ ਹੋਇਆ ਸੀਗਾ, ਕਿਉਂਕਿ ਪਟਨਾ ਸਾਹਿਬ ਦੇ ਤਖਤ ਦੀ ਜਦੋਂ ਗੱਲ ਆਉਂਦੀ ਹੈ ਤੇ ਵਿਵਾਦ ਕਿੱਥੋਂ ਸ਼ੁਰੂ ਹੁੰਦਾ ਹੈ? ਉਹ ਲੋਕ ਜਿਹੜਾ 70 ਲੱਖ ਰੁਪਏ ਦੀ ਕਿਰਪਾਨ ਚੋਰੀ ਕਰਦਾ ਹੈ ਔਰ ਕਰੋੜਾਂ ਦਾ ਸੋਨਾ ਚੋਰੀ ਕਰ ਲੈਂਦਾ ਹੈ ਔਰ ਗੁਰੂ ਸਾਹਿਬ ਦੀ ਖੜਾਵਾਂ ਦੇ ਨਾਂ ਤੇ ਕਰੋੜਾਂ ਰੁਪਈਆ ਇਕੱਠਾ ਕਰਕੇ ਆਪਣੇ ਘਰ ਲੈ ਜਾਂਦਾ ਹੈ, ਪਰ ਫਿਰ ਵੀ ਉਹ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਪਰ ਉਹਦੇ ਲਈ ਆਪਣੇ ਆਪ ਨੂੰ ਅੱਗੇ ਲਿਆ ਕੇ ਪੇਸ਼ ਕਰਨਾ ਔਰ ਸੰਗਤ ਦੇ ਸਾਹਮਣੇ ਆ ਕੇ ਦੱਸਣਾ ਵੀ ਇਹ ਬੰਦੇ ਨੇ ਤਖਤ ਤੇ ਬੈਠ ਕੇ ਕਰੋੜਾਂ ਰੁਪਏ ਦੇ ਘਪਲੇ ਕੀਤੇ ਆ ਔਰ ਜਿਹੜੀਆਂ ਸੇਵਾਵਾਂ ਸੰਗਤ ਦਿੰਦੀ ਸੀ ਉਹਨਾਂ ਸੇਵਾਵਾਂ ਨੂੰ ਘਰ ਵਿੱਚ ਲੈ ਕੇ ਆਂਦਾ ਤੇ 10-10 ਲੱਖ ਲੱਖ ਰੁਪਈਆ ਇਹ ਬੰਦੇ ਨੇ ਜਦੋਂ ਰੌਲਾ ਪਿਆ ਤੇ ਵਾਪਸ ਵੀ ਸੰਗਤ ਨੂੰ ਜਾ ਕੇ ਦਿੱਤਾ। ਉਹਦੀਆਂ ਇਸ ਗੱਲ ਦੇ ਸਬੂਤ ਵੀ ਹੈਗੇ ਨੇ, ਰਿਕਾਰਡਿੰਗਾਂ ਵੀ ਪਈਆਂ ਵਾ। ਪਰ ਅੱਜ ਫੇਰ ਉਹ ਬੰਦੇ ਨੂੰ ਜਿਹੜਾ ਤਨਖਾਹੀਆ ਹੈ, ਉਹਨੂੰ ਫੇਰ ਅੱਜ ਤਖਤ ਤੋਂ ਇੱਕ ਵਾਰ ਮਾਫ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਡਾਕਟਰ ਗੁਰਵਿੰਦਰ ਸਿੰਘ ਸਮਰਾ ਇਸ ਸਾਰੇ ਮਸਲੇ ਨਾਲ ਜੁੜੇ ਹੋਏ ਹਨ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਗੜਗੱਜ ਜੀ ਨੇ ਜਿਹੜਾ ਫੈਸਲਾ ਕੀਤਾ,
ਦੇਖੋ, ਮੈਂ ਬੇਅੰਤ ਸਿੰਘ ਇੱਕ ਗੱਲ ਕਹਿ ਦਿਆਂ, ਉਹਨੂੰ ਪਤਾ ਹੀ ਹੈ ਨਹੀਂ ਵੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਕੀ ਹੁੰਦੀ ਹੈ। ਉਹਨੂੰ ਪਤਾ ਹੀ ਹੈ ਨਹੀਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਕਿੰਨਾ ਉੱਚਾ ਹੁੰਦਾ। ਉਹਨੂੰ ਪਤਾ ਹੀ ਹੈ ਨਹੀਂ ਕਿ ਜਥੇਦਾਰ ਦੇ ਮੂੰਹ ਚੋਂ ਇੱਕ ਬੋਲ ਵੀ ਜਿਹੜਾ ਨਿਕਲਦਾ ਨਾ, ਤੁਲ ਮਿਣ ਕੇ ਨਿਕਲਣਾ ਚਾਹੀਦਾ ਹੁੰਦਾ। ਉਹਨੂੰ ਸਮਝ ਹੀ ਕੁਛ ਨਹੀਂ ਹੈਗੀ। ਜਿੱਦਾਂ ਸੁਖਬੀਰ ਨੇ ਕਿਹਾ, ਉਹਨੇ ਕਿਹਾ ਤੈਨੂੰ ਜਥੇਦਾਰ ਲਾ ਦੇਣਾ, ਕਹਿੰਦਾ ਜਥੇਦਾਰ ਲਾ ਦੇ। ਉਹ ਕਹਿੰਦਾ ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰੂੰਗਾ। ਉਹ ਪੱਗਾਂ ਪਹਿਲਾਂ ਹੀ 500 ਲਿਆ ਕੇ ਰੱਖੀਆਂ ਨੇ। ਇਹ ਜੀ ਸੁਖਬੀਰ ਸਿੰਘ ਇਹ ਬਰੀ ਆ, ਪ੍ਰਧਾਨ ਆ। ਭਈ 2 ਤਰੀਕ ਦਾ ਕੀਤਾ ਫੈਸਲਾ ਕਿੱਥੇ ਜਾਊ? ਜਿਹੜਾ ਸਾਰਿਆਂ ਦਾ ਉਹ ਕਿੱਥੇ ਸੁੱਟਦੇ ਹੋ? ਉਹਦਾ ਕੀ ਕਰਦੇ ਹੋ? ਇਹ ਵਿੱਚੋਂ ਸੇਵਾ ਛੱਡ ਕੇ ਭੱਜ, ਉਹਦਾ ਕਰਦੇ ਹੋ? ਮਤਲਬ ਸੁਖਬੀਰ ਨੂੰ ਮਾਫ ਕਰਨਾ। ਹੁਣ ਜਿੰਨੇ ਚੇਲੇ ਚਪਟੇ ਅੱਗੇ ਆ ਗਏ, ਹੁਣ ਇਹਨਾਂ ਨੂੰ ਕਰੋ ਜੀ। ਇੱਕ ਉੱਥੇ ਪਹਿਲਾਂ ਜਥੇਦਾਰ ਆ ਪਟਨਾ ਸਾਹਿਬ, ਮੈਂ ਨਾਂ ਨਹੀਂ ਉਹਦਾ ਲੈਣਾ, ਕਿਉਂ ਪੰਥ ਚੋਂ ਛੇਕਿਆ ਹੋਇਆ। ਭਾਈ ਜਿਹੜਾ ਪੰਥ ਚੋਂ ਛੇਕਿਆ, ਉਹਦੇ ਨਾਲ ਸਾਡੀ ਰੋਟੀ ਬੇਟੀ ਦੀ ਸਾਂਝ ਖਤਮ ਆ, ਅਸੀਂ ਉਹਦਾ ਨਾਮ ਨਹੀਂ ਲੈ ਸਕਦੇ। ਉਹਦਾ ਮੈਂ ਨਾਂ ਨਹੀਂ ਲੈਣਾ। ਉਹੀ ਵੀ ਕਿਸੇ ਤਰੀਕੇ ਨਾਲ ਮੈਂ ਪਟਨਾ ਸਾਹਿਬ ਫਿਰ ਜਥੇਦਾਰ ਲਾ ਦਿਓ ਮੈਨੂੰ।
ਹੁਕਮਨਾਮਾ ਜਾਰੀ ਕਰਤਾ ਵੀ ਉੱਥੋਂ ਜਿਹੜੇ ਤਖਤ ਦੇ ਜਥੇਦਾਰ ਨੇ ਜੀ, ਉਹ ਦੋਸ਼ੀ ਨੇ। ਕਾਹਦੇ ਦੋਸ਼ੀ ਨੇ? ਕਿਸ ਗੱਲ 'ਚ ਦੋਸ਼ੀ ਨੇ? ਅਜੇ ਤੱਕ ਇਤਿਹਾਸ ਵਿੱਚ ਇੱਕ ਤਖਤ ਨਾਲ ਕਦੀ ਦੂਸਰਾ ਤਖਤ ਦਾ ਟਕਰਾਅ ਨਹੀਂ ਹੋਇਆ। ਇਹਨੇ ਤਖਤਾਂ ਦਾ ਟਕਰਾਅ ਸ਼ੁਰੂ ਕਰਕੇ ਰੱਖ ਦਿੱਤਾ। ਕੌਮ ਸਾਰੀ ਸ੍ਰੀ ਪਟਨਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਨਾਲ ਖੜ੍ਹੀ ਹੈ। ਜੀ। ਔਰ ਸਾਰੀ ਦੁਨੀਆ ਨੂੰ ਪਤਾ ਵੀ ਜਿਹੜਾ ਉੱਥੇ ਰਿਹਾ ਪਹਿਲਾਂ ਕੁਛ ਚਿਰ ਜਥੇਦਾਰ ਰਿਹਾ ਵਾ, ਇਹਨੇ ਪਾਤਸ਼ਾਹ ਸੋਨਾ ਖਾਧਾ। ਸਭ ਨੂੰ ਪਤਾ ਵੀ ਇਹਨੇ ਖੜਾਵਾਂ ਚੋਂ ਜਿਹੜੀਆਂ ਹੈਗੀਆਂ ਪੈਸੇ ਖਾਧੇ, ਪਾਤਸ਼ਾਹ ਦੀਆਂ ਖੜਾਵਾਂ ਦੇ ਨਾਂ ਤੇ ਸੋਨਾ ਲੈ ਲੈ ਕੇ। ਸਾਰਿਆਂ ਨੂੰ ਪਤਾ ਵੀ ਇਹਨੇ ਲੱਖਾਂ ਰੁਪਏ ਜਿਹੜੇ ਹੈਗੇ ਆ ਉਦੋਂ ਇਕੱਠੇ ਕੀਤੇ ਨੇ ਵੀ ਅਸੀਂ ਇੱਥੇ ਬਣਾਉਣੇ ਆ, ਸਰਾਵਾਂ ਬਣਾਉਣੀਆਂ ਨੇ। ਉਹ ਸਾਰੇ ਕੁਝ ਇਹਨੇ ਪੈਸਾ ਸਾਰਾ ਖਾਧਾ ਹੈ। ਕੁਛ ਇਹਨੇ ਪੈਸੇ ਫਿਰ ਮੋੜੇ ਹੈਗੇ ਜਦੋਂ ਹਵਾ ਚੱਲੀ, ਗੱਲ ਚੱਲੀ। ਤੇ ਇਸ ਕਰਕੇ ਇਹ ਤੇ ਭਗੌੜਾ ਏ, ਤਖਤ ਦਾ ਭਗੌੜਾ ਆਦਮੀ ਆ। ਇਹਨੇ ਆਪ ਤਖਤ ਸਾਹਿਬ ਤੇ ਲਿਖ ਕੇ ਦਿੱਤਾ ਕਿ ਮੈਂ ਦੋਸ਼ੀ ਹਾਂ, ਮੈਨੂੰ ਆਹ ਸਜ਼ਾ ਲਾ ਦਿਓ, ਜੋ ਵੀ ਕਰੋ। ਮੁੜ ਕੇ ਆਪੇ ਉਹ ਤੋਂ ਬਾਗੀ ਹੋ ਗਿਆ। ਬਾਈ ਜਿਹੜਾ ਤੂੰ ਉੱਥੇ ਲਿਖ ਕੇ ਦਿੱਤਾ ਉਦੋਂ ਦੋਸ਼ੀ, ਉਦੋਂ ਤੂੰ ਕਾਹਦੇ ਵਿੱਚ ਦੋਸ਼ੀ ਸੀ? ਜਦੋਂ ਦੋਸ਼ੀ ਨਹੀਂ, ਕਿਉਂ ਮੰਨਦਾ ਪਿਆ ਸੀ? ਆਇਆ ਗੜਗੱਜ ਤੋਂ, ਉਹਨੂੰ ਆਪਣੀ ਤਕਨੀਕ ਨਾਲ, ਢੰਗ ਨਾਲ, ਸ਼ਾਇਦ ਬੜਾ ਸੌਖਾ ਕੰਮ ਹੈ ਇਹਦਾ, ਆਉਂਦੇ ਹੀ ਮੰਨ ਜਾਣਗੇ ਸ਼ਾਇਦ। ਠੀਕ ਹੈ ਵੀ ਤੁਸੀਂ ਜੀ ਸਸਪੈਂਡ ਹੋ ਗਏ, ਇਹ ਬਹਾਲ ਹੋ ਗਿਆ, ਵੀ ਇਹ ਉੱਥੇ ਜਾ ਕੇ ਚਾਰਜ ਲੈ ਲੇਗਾ, ਉਹ ਆ ਜਾਣਗੇ, ਕਮੇਟੀ ਮੇਰੇ ਕੋਲ ਆ ਜੇ, ਤੇਰੇ ਕੋਲ ਕਮੇਟੀ ਆ ਜੇ, ਤੁਸੀਂ ਕਮੇਟੀ ਨੂੰ ਕਹੋ ਜੀ ਤੁਸੀਂ ਇਹਨੂੰ ਬਹਾਲ ਕਰੋਗੇ। ਉਹ ਕਦੀ ਜਥੇਦਾਰੀਆਂ ਏਦਾਂ ਮਿਲੀਆਂ? ਕੌਮ ਨੇ ਕਦੀ ਇਹੋ ਜਿਹੀ ਗੱਲ ਬਰਦਾਸ਼ਤ ਕੀਤੀ ਹੈ? ਜੇ ਹਿਸਟਰੀ 'ਚ ਇਹੋ ਜਿਹੀ ਗੱਲ ਬਰਦਾਸ਼ਤ ਹੋਈ ਹੈ ਤੇ ਭਾਈ ਫਿਰ ਅਸੀਂ ਵੀ ਉਦਾਹਰਨ ਦੇ ਦਾਂਗੇ ਵੀ ਅੱਗੇ ਇਹੋ ਜਿਹੀ ਗੱਲ ਸਿੱਖ ਕੌਮ ਨੇ ਬਰਦਾਸ਼ਤ ਕੀਤੀ ਸੀ, ਹੁਣ ਵੀ ਕਰ ਲਾਂਗੇ। ਪਰ ਇਹ ਗੱਲਾਂ 'ਚ ਭੁੱਲ ਜਾਵੇ। ਜਿਹੜੇ ਬੰਦੇ ਨੂੰ ਇਹ ਜਥੇਦਾਰ ਮਾਫ ਕਰਨ ਦੀ ਗੱਲ ਇਹ ਕਰਦਾ ਨਾ ਕਿ ਮੈਂ ਉਹਨੂੰ ਮਾਫ ਕਰ ਦਿੱਤਾ ਵਾ, ਉਹਨੂੰ ਗੁਨਾਹ ਕਾ ਬੇਗੁਨਾਹ ਕਰਤਾ, ਪੱਗ ਦੇਤੀ, ਇਹ ਤਾਂ ਭੁੱਲ ਜਾ। ਉਹ ਤਾਂ ਪਟਨਾ ਦੇ ਵਿੱਚ ਪੈਰ ਨਹੀਂ ਰੱਖ ਸਕਦਾ। ਜੀ। ਉਹਦਾ ਅਜੇ ਤੱਕ ਸਾਡੀ ਢਿੱਲ ਸੀਗੀ, ਉਹ ਉੱਥੇ ਰਹੀ ਜਾਂਦਾ ਸੀ ਜਾਂ ਮਕਾਨ ਸੀ। ਆਉਣ ਵਾਲੇ ਦਿਨਾਂ 'ਚ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ 'ਚੋਂ ਤਿੰਨ ਚਾਰ ਜਥੇਬੰਦੀਆਂ ਉੱਥੇ ਜਾ ਰਹੇ ਸੀ, ਜਿਹੜੇ ਮੇਨ ਸਾਡੇ ਅਹੁਦੇਦਾਰ ਆ ਸਾਰੇ, ਤੇ ਆਪ ਖੁਦ ਉਹ ਜਾ ਰਿਹਾ ਸੀ। ਅਸੀਂ ਤਖਤ ਸਾਹਿਬ ਤੇ ਕੋਈ ਆਂਚ ਨਾ ਆਵੇ, ਉਸ ਕਮੇਟੀ ਤੇ ਕੋਈ ਆਂਚ ਨਾ ਆਵੇ, ਉਹ ਆਪਣਾ ਨਿਰਵਿਘਨ ਉਸੇ ਤਰ੍ਹਾਂ ਮਰਿਆਦਾ, ਉਸ ਤਰ੍ਹਾਂ ਆਪਣਾ ਕੰਮਕਾਜ ਕਰਨ। ਇਹਨਾਂ ਅਸੀਂ ਨਜਿੱਠਾਂਗੇ। ਜੀ। ਵੇਖਾਂਗੇ ਕਿੱਦਾਂ ਨਹੀਂ ਉੱਥੋਂ ਨਿਕਲਦਾ। ਜੇ 10 ਦਿਨਾਂ 'ਚ ਮੁਸ਼ਕਾਂ ਨਾਲ ਬੰਨ੍ਹ ਕੇ ਜਾਂ ਬੰਨ੍ਹ ਕੇ ਲੈ ਤਦ ਕਿਉਂ? ਇਹ ਉਹੀ ਅਜੇ ਤੱਕ ਲਿਹਾਜ਼
ਇਹ ਜਥੇਦਾਰ, ਜਿਹੜਾ ਜਥੇਦਾਰ ਛੇਕਿਆ ਹੋਇਆ, ਹਲੇ ਵੀ ਉੱਥੇ ਹੀ ਬੈਠਾ?
ਓਏ ਇਹਨੇ ਉੱਥੇ ਜਿਹੜੇ ਕਮਰੇ ਖਾਲੀ ਨਹੀਂ ਕੀਤੇ। ਇੱਕ ਵਿੱਚ ਚਾਰ ਕੁ ਗਨਮੈਨ ਰੱਖੇ ਹੋਏ ਨੇ, ਜਿਹੜੇ ਹੁਣ RSS ਬੰਦਿਆਂ ਕੋਲੋਂ ਲਏ ਨੇ। ਉਹ ਚਾਰ ਗਨਮੈਨ ਬੈਠੇ, ਇੱਕ ਕਮਰੇ 'ਚ ਆਪ ਲੌਕ ਰੱਖ ਛੱਡਦਾ। ਜਿਹੜੀ ਉੱਥੋਂ ਦੀ ਕਮੇਟੀ ਹੈ, ਉਹ ਵਿਚਾਰੇ ਆਦਮੀ ਭਲੇ ਮਾਨਸ ਹੈ। ਜਿਹੜਾ ਕੌਮ ਚੋਂ ਕੱਢਿਆ, ਜਿਹੜਾ ਬਰਖਾਸਤ ਕੀਤਾ ਗਿਆ, ਜਿਹੜਾ ਉੱਥੇ ਦੀ ਜਿਹੜੀ ਉੱਥੋਂ ਦੀ ਸਿੱਖ ਪ੍ਰਬੰਧਕ ਕਮੇਟੀ ਹੈ, ਉਹਨੇ ਬਰਖਾਸਤ ਕਰਤਾ, ਉਹਦਾ ਕੀ ਹਿੰਮਤ ਹੈਗੀ ਹੈ ਕਿਰਾਇਆ ਰੱਖ ਛੱਡੇ, ਮਕਾਨ ਰਹਿ ਛੱਡੇ? ਉਹ ਸਿਰਫ ਨਹੀਂ ਨਿਕਲਿਆ, ਹੁਣ ਕੱਢ ਕੇ ਦਿਖਾ ਲਾਂਗੇ।
ਜੇ ਪਟਨਾ ਸ਼ਹਿਰ 'ਚ ਪੈਰ ਵੀ ਧਰ ਜਵੇ ਤੇ ਤਦ ਕਹਿ ਦਿਓ ਇਹਨੂੰ ਮੁੜ ਕੇ, ਇਹੀ ਜ਼ਿੰਮੇਵਾਰ ਹੋਵਾਂ ਜੇ ਪਟਨਾ ਸ਼ਹਿਰ 'ਚ ਪੈਰ ਧਰ।
ਜਿਹੜੀ ਉੱਥੋਂ ਦੀ ਕਮੇਟੀ ਹੈ, ਉਹ ਆਪਣਾ ਨਿਰਵਿਘਨ ਇਸੇ ਤਰ੍ਹਾਂ ਕੰਮ ਕਰੂਗੀ?
ਨਿਰਵਿਘਨ ਕਮੇਟੀ ਕੰਮ ਕਰੇਗੀ। ਤਖਤ ਸਾਹਿਬ ਦੇ ਜਿਹੜੇ ਆਪਣੇ ਨੇ ਸਿੰਘ ਸਾਹਿਬਾਨ, ਗਿਆਨੀ ਬਲਦੇਵ ਸਿੰਘ ਜੀ ਨੇ, ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ ਜੀ ਨੇ, ਇਹ ਆਪਣਾ ਨਿਰੰਤਰ ਉਸ ਤਰ੍ਹਾਂ ਸੇਵਾ ਦੇ ਵਿੱਚ ਕੰਮ ਕਰਨ। ਜਿਹੜੇ ਇਹ ਵਾਧੂ ਲੋਕ ਨੇ ਨਾ, ਇਹਨਾਂ ਨਾਲ ਅਸੀਂ ਨਜਿੱਠਾਂਗੇ। ਅਸੀਂ ਬਕਾਇਦਾ ਜਿਹੜੀ ਕਮੇਟੀ ਚਾਰ ਪੰਜਾਂ ਦੇ ਪੰਜ ਬਣਾ ਕੇ ਜਥੇਦਾਰਾਂ ਦੀ, ਨਿਹੰਗ ਸਿੰਘਾਂ ਦੀ, ਅਸੀਂ ਉੱਥੇ ਬੈਠਾਂਗੇ।
ਜਥੇਦਾਰ ਡਾਕਟਰ ਸਾਹਿਬ, ਇੱਕ ਗੱਲ ਮੈਨੂੰ ਵੇਖਣ ਚ ਆਇਆ ਵੀ ਜਦੋਂ ਪੰਜ ਪਿਆਰਿਆਂ ਨੇ, ਤਖਤ ਦੇ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕੀਤਾ ਵੀ ਅਸੀਂ ਗੜਗੱਜ ਸਾਹਿਬ ਨੂੰ, ਟੇਕ ਸਿੰਘ ਨੂੰ ਤੇ ਸੁਖਬੀਰ ਬਾਦਲ ਨੂੰ ਤਲਬ ਕਰਦੇ ਹਾਂ। ਤੇ ਪੰਜਾਬ ਵਾਲਿਆਂ ਨੇ ਤਿੰਨੇ ਤਖਤਾਂ ਤੋਂ ਪੰਜਾਂ ਪਿਆਰਿਆਂ ਤੋਂ ਹੁਕਮਨਾਮਾ ਜਾਰੀ ਕਰਾ ਦਿੱਤਾ ਵੀ ਅਸੀਂ ਉਹਨਾਂ ਦਾ ਹੁਕਮਨਾਮਾ ਰੱਦ ਕਰਦੇ ਹਾਂ। ਜਦੋਂ ਗਿਆਨੀ ਗੁਰਬਚਨ ਸਿੰਘ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਉਦੋਂ ਸਤਨਾਮ ਸਿੰਘ ਖੰਡਾ ਪੰਜ ਪਿਆਰੇ ਸੀ ਦਰਬਾਰ ਸਾਹਿਬ ਦੇ, ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਵੀ ਅਸੀਂ ਇਹਨੂੰ ਪੰਚੋਂ ਛੇਕਦੇ ਹਾਂ, ਇਹ ਅਕਾਲ ਤਖਤ ਤੇ ਆ ਕੇ ਪੇਸ਼ ਹੋਵੇ ਤੇ ਅਸੀਂ ਇਹਨੂੰ ਸਜ਼ਾ ਦੇਵਾਂਗੇ। ਤੇ ਇਹਨਾਂ ਨੇ ਕਿਹਾ ਵੀ ਪੰਜ ਪਿਆਰੇ ਖੰਡੇ ਬਾਟੇ ਦੀ ਪੋਹਲ ਦੇ ਸਕਦੇ ਆ, ਇਹ ਕਿਸੇ ਤੇ ਹੁਕਮਨਾਮਾ ਜਾਰੀ ਨਹੀਂ ਕਰ ਸਕਦੇ। ਪਰ ਅੱਜ ਉਹ ਗੱਲ ਤੋਂ ਫਿਰਦੇ ਹੋਏ ਫਿਰ ਆਪਣੇ ਪੰਜ ਪਿਆਰਿਆਂ ਤੋਂ ਅੱਜ ਹੁਕਮਨਾਮਾ ਕਿਵੇਂ ਜਾਰੀ ਕਰਾ ਦਿੱਤਾ?
ਉਹ ਏਦਾਂ ਭਾਈ, ਇਹਨਾਂ ਨੇ ਨਾ, ਸੁਖਬੀਰ ਬਾਦਲ ਨੇ ਇਹ ਦੁਕਾਨਦਾਰੀ ਬਣਾ ਲਈ। ਇਹਨਾਂ ਨੂੰ ਪਤਾ ਹੀ ਹੈ ਨਹੀਂ ਤਖਤ ਦੀ ਮਹਾਨਤਾ ਕੀ ਹੈ, ਇਹਨਾਂ ਨੂੰ ਪਤਾ ਹੀ ਹੈ ਨਹੀਂ ਤਖਤ ਦੀ ਪਵਿੱਤਰਤਾ ਕੀ ਹੈ। ਜਿਹੜੇ ਜਥੇਦਾਰ ਨੂੰ ਸਮਝ ਹੀ ਹੈ ਨਹੀਂ ਕਿ ਮੈਂ ਕਿੰਨੇ ਉੱਚ ਅਹੁਦੇ ਤੇ ਲੱਗਾ, ਕਿੰਨਾ ਪਵਿੱਤਰ ਅਹੁਦਾ ਹੈਗਾ। ਤੂੰ ਪਹਿਲਾਂ ਠੀਕ ਉਹਨਾਂ ਦੇ ਨਾਲ ਸੀ, ਹੁਣ ਹੀ ਸਮਝ ਆਣ ਕੇ ਮੈਂ ਕਿਸ ਕੁਰਸੀ ਤੇ ਬੈਠਾ, ਜਿਸ ਪਦਵੀ ਤੇ ਬੈਠਾ, ਮੇਰੀਆਂ ਕਿੰਨੀਆਂ ਜ਼ਿੰਮੇਵਾਰੀਆਂ ਨੇ, ਮੈਂ ਕੌਮ ਦਾ ਮੋਢੀ ਹਾਂ, ਕੋਈ ਛੋਟਾ ਜਿਹਾ ਨਹੀਂ। ਅੱਜ ਇਹਨਾਂ ਦਾ ਧਿਆਨ ਨਹੀਂ ਜਾਂਦਾ, ਇਹਨੂੰ ਗੜਗੱਜ ਨੂੰ ਉਧਰ ਨਹੀਂ ਦਿਖਦਾ ਹੈਗਾ। ਦੋ ਤਿੰਨ ਥਾਵਾਂ ਨੇ, ਸੁਰ ਸਿੰਘ ਵਾਲੇ ਨੇ ਬਾਬੇ, ਇੱਕ ਭੁੱਚੋ ਵਾਲਾ, ਉੱਥੇ ਇੱਕ ਦੋ ਹੋਰ ਨੇ, ਮੈਂ ਜਿਹੜੇ ਨਾਂ ਚਲੋ ਦੱਸ ਦੇਣਾ ਤੁਹਾਨੂੰ ਸਾਰਿਆਂ ਦੇ, ਉੱਥੇ ਦੋ ਦੋ ਬਾਟੇ ਚੱਲਣ ਡਏ ਨੇ। ਕਹਿੰਦੇ ਇਹ ਨੀਵੀਂ ਜਾਤੀ ਵਾਲੇ ਨੇ, ਇਹਨਾਂ ਦਾ ਅੰਮ੍ਰਿਤ ਵੱਖਰਾ ਹੋਏਗਾ, ਇਹ ਉੱਚੀ ਜਾਤੀ ਵਾਲੇ ਨੇ, ਇਹਨਾਂ ਦਾ ਅੰਮ੍ਰਿਤ ਵੱਖਰਾ ਹੋਏਗਾ। ਬਿਲਕੁਲ। ਭੁੱਚੋ ਰੋਮੀ ਦੇ ਵਿੱਚ ਇੱਥੋਂ ਤੱਕ ਭਾਂਡੇ ਵੱਖਰੇ ਰੱਖ ਦਿੱਤੇ ਗਏ ਨੇ।
ਉੱਥੇ ਲਿਖਿਆ ਮਜ਼੍ਹਬੀ ਸਿੰਘਾਂ ਦੇ ਭਾਂਡੇ, ਇਹ ਜੱਟਾਂ ਦੇ
ਜੱਟਾਂ ਦੇ ਭਾਂਡੇ, ਆਹ ਕੁਝ ਲਿਖਿਆ ਹੋਇਆ। ਇਹਦਾ ਉਸ ਬੰਨੇ ਧਿਆਨ ਨਹੀਂ ਜਾਂਦਾ, ਉਹਨਾਂ ਨੂੰ ਤਲਬ ਨਹੀਂ ਕਰ ਸਕਦਾ।
ਕੌਮ ਦੇ ਐਡੇ ਐਡੇ ਇੰਨੇ ਵੱਡੇ ਮਸਲੇ, ਉਹ ਮਸਲੇ ਵੱਲ
ਉਹਨਾਂ ਮਸਲੇ ਵੱਲ ਕੋਈ ਧਿਆਨ ਨਹੀਂ ਇਹਦਾ। ਇੱਧਰ ਜਿਹੜੇ ਜਿੱਥੇ ਕੌਮ 'ਚ ਫੁੱਟ ਪਾਉਣੀ ਆ, ਲੜਾਈ ਪਾਉਣੀ ਆ, ਤੇ ਫਿਰ ਇਹਨੂੰ ਕੀ ਕਵਾਂਗੇ ਅਸੀਂ? ਏਜੰਟ ਹੀ ਕਵਾਂਗੇ ਆਰਐਸਐਸ ਦਾ, ਹੋਰ ਕੀ ਕਵਾਂਗੇ? ਫਿਰ ਅਸੀਂ ਇਹਨੂੰ ਇਹ ਥੋੜ੍ਹੀ ਕਹਿ ਦਾਂਗੇ ਵੀ ਇਹ ਕੌਮ ਹਮਾਇਤੀ ਆ, ਧਰਮ ਹਮਾਇਤੀ ਆ ਜਾਂ ਧਰਮ ਦਾ ਆਦਮੀ ਹੈਗਾ। ਇਹ ਤਾਂ ਕੌਮ ਦੇ ਵਿੱਚ ਫੁੱਟ ਪਾਉਣ ਡਿਆ, ਜਿਹਦੇ ਪਾਸਿਓਂ ਕੌਮ ਬਰਬਾਦ ਹੋ ਰਹੀ ਹੈ, ਇਹ ਸਾਂਭ ਨਹੀਂ ਰਿਹਾ। ਅੱਜ ਬਹੁਤ ਵੱਡੀ ਗਿਣਤੀ ਵਿੱਚ ਮਜ਼੍ਹਬੀ ਸਿੱਖਾਂ ਦਾ ਕ੍ਰਿਸਚਨ ਬਣ ਜਾਣਾ, ਉਹਦਾ ਦੋਸ਼ੀ ਇਹ ਹੈ ਔਰ ਇਹੋ ਜਿਹੇ ਇਹਦੇ ਬਾਕੀ ਸਾਥੀ ਨੇ, ਕੋਈ ਹੋਰ ਨਹੀਂ ਹੈਗਾ। ਜੇ ਇਹਨੇ ਹੀ ਨਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦੇ ਨੱਕ ਦੇ ਵਿੱਚ, ਰੋਮੀ ਵਾਲਿਆਂ ਦੇ ਨਾਲ ਦੇ ਬਾਕੀਆਂ ਦੇ ਨੱਕ 'ਚ ਨੱਥ ਪਾਈ ਹੁੰਦੀ ਵੀ ਦੋ ਬਾਟਿਆਂ ਦੀ ਕੋਈ ਪ੍ਰਥਾ ਨਹੀਂ ਹੈਗੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੋ ਬਾਟਿਆਂ ਦੀ ਕੋਈ ਪ੍ਰਥਾ ਨਹੀਂ ਕੀਤੀ।
ਜੀ, ਪਹਾੜੀ ਰਾਜੇ ਕਹਿੰਦੇ ਸਨ, ਤੁਹਾਨੂੰ ਬਾਟਾ ਵੱਖਰਾ ਦੇ ਦਿਓ।
ਸਾਨੂੰ ਬਾਟਾ ਵੱਖਰਾ ਦੇ ਦਿਓ। ਉਹਨਾਂ ਕਿਹਾ, ਪਾਤਸ਼ਾਹ ਨੇ ਕਿਹਾ ਨਹੀਂ, ਬਾਟਾ ਇੱਕ ਹੀ ਹੋਏਗਾ। ਉੱਥੇ ਕਿਸੇ ਦੀ ਜਾਤ ਨਹੀਂ ਪਾਤ ਨਹੀਂ ਪੁੱਛੀ ਗਈ। ਤੁਸੀਂ ਰੋਟੀਆਂ ਖਵਾਉਣ ਲੱਗੇ ਪਏ, ਪ੍ਰਸਾਦ ਗੁਰੂ ਦਾ ਛਕਾਉਣ ਲੱਗੇ ਪੁੱਛਦੇ ਹੋ, ਤੇਰਾ ਧਿਆਨ ਨਹੀਂ। ਉਹਨਾਂ ਨੂੰ ਤਾਂ ਉੱਥੇ ਆਣ ਸੱਦ ਸੱਦ ਕੇ ਨਹੀਂ ਪਗੜਾਂ ਨਹੀਂ ਦਿੰਦਾ। ਇਸੇ ਕਰਕੇ ਜਿਹੜੇ ਸਾਡੇ ਮਜ਼੍ਹਬੀ ਸਿੱਖ ਸੀ, ਉਹਨਾਂ ਦੀ ਹੀਨ ਭਾਵਨਾ ਆਈ। ਉਹ ਹੀਨ ਭਾਵਨਾ ਭਾਲਦੇ ਵੀ ਸਾਡੇ ਵਾਸਤੇ ਲੰਗਰ ਵੱਖਰਾ, ਸਾਡੇ ਵਾਸਤੇ ਬਾਲਟਾ ਵੱਖਰਾ, ਕ੍ਰਿਸਚੀਅਨ ਚੱਲ ਪੈਣਗੇ।
ਉਹ ਫਿਰ ਦੂਜੇ ਪਾਸੇ
ਔਰ ਜੇ ਪੰਜਾਬ ਦੇ ਵਿੱਚ ਕ੍ਰਿਸਚੀਅਨ ਇੰਨੇ ਵਧੇ ਨੇ ਨਾ, ਤੇ ਉਹਦਾ ਜ਼ਿੰਮੇਵਾਰ ਗੜਗੱਜ ਸਿੰਘ ਤੇ ਇਹਦੇ ਵਰਗੇ ਬਾਕੀ ਨੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਨਹੀਂ ਸਾਂਭਿਆ ਹੈਗਾ।
ਨਹੀਂ, ਗੜਗੱਜ ਸਿੰਘ ਤੇ ਕਹਿੰਦਾ ਵੀ ਮੈਂ ਤਾਂ ਸਾਰਿਆਂ ਨੂੰ ਇਕੱਠੇ ਕਰਦਾ।
ਹਾਂ।
ਉਹਨੇ ਕਿਹਾ ਵੀ ਆਓ ਆਪਾਂ ਸਾਰੇ ਇਕੱਠੇ ਹੋਈਏ, ਉਹਨੇ ਢੱਡੀਆਂ ਵਾਲਿਆਂ ਨੂੰ ਵੀ ਮਾਫੀ ਦੇ ਦਿੱਤੀ ਤੇ ਸਾਰਿਆਂ ਨੂੰ ਮਾਫੀ ਦੇ ਦਿੱਤੀ। ਉਹ ਕਿਵੇਂ ਵੱਖਰੇ ਕਰੀ ਜਾਂਦਾ? ਉਹ ਤੇ ਕਹਿ ਰਿਹਾ ਮੈਂ ਤਾਂ ਇਕੱਠੇ ਕਰਨਾ ਸਾਰਿਆਂ ਨੂੰ।
ਇਹ ਕਾਹਦੇ ਇਕੱਠੇ ਕਰਨੇ ਜੀ? ਜਿਹੜੇ ਬੰਦੇ ਪੰਥ ਚੋਂ ਕੱਢਿਆ ਛੇਕੇ, ਆ ਲੈ ਜਾਓ ਤੁਸੀਂ ਪੱਗ, ਜਿਹੜੇ ਪੰਥ ਚੋਂ ਕੱਢਿਆ, ਇਹ ਲੈ ਜਾਓ ਤੁਸੀਂ ਪੱਗ, ਇਹ ਮਾਫ ਹੈ, ਇਹ ਮਾਫ। ਇਹ ਤਾਂ ਟੋਲਾ ਸੁਖਬੀਰ ਦਾ ਹੈ ਜਿਹੜਾ ਵੀ ਉਹਨੇ ਕਹਿਤਾ ਵੀ ਇਹਨਾਂ ਨੂੰ ਕਰਦੇ, ਇਹਨਾਂ ਨੂੰ ਪੱਗ ਦੇ ਦੇ, ਉਦਾਂ ਹੀ ਬੋਲੀ ਜਾਂਦਾ ਤੋਤੇ ਨੂੰ। ਇਦਾਂ ਥੋੜ੍ਹੀ ਕੰਮ ਚੱਲਦਾ ਹੁੰਦਾ ਵਾ।
ਜਥੇਦਾਰ ਗੜਗੱਜ ਸੁਖਬੀਰ ਦੇ ਕਹਿਣ ਤੇ ਸਭ ਕੁਝ ਕਰ ਰਿਹਾ।
ਉਹ ਹੋਰ ਕਿਹਦੇ ਕਹਿਣ ਤੇ ਚੱਲ ਰਿਹਾ? ਉਹ ਸੁਖਬੀਰ ਦਾ ਰਿਮੋਟ ਉਹਦੇ ਕੋਲ ਹੈ। ਉਹ ਜਦੋਂ ਨੂੰ ਸੁਖਬੀਰ ਰਿਮੋਟ ਦਬਾਉਂਦਾ, ਉਦੋਂ ਨੂੰ ਬੋਲ ਪੈਂਦਾ। ਉਹਨੂੰ ਆਪਣੇ ਆਪ ਦਾ ਤਾਂ ਪਤਾ ਹੀ ਹੈ ਨਹੀਂ ਕਿ ਮੈਂ ਕਿਸ ਅਹੁਦੇ ਦੇ ਉੱਤੇ ਹਾਂ। ਸਮਝ ਹੀ ਹੈ ਨਹੀਂ ਕਿ ਇਸ ਅਹੁਦੇ ਦੀ ਉਹਨੂੰ ਮਹਾਨਤਾ ਦਾ ਹੀ ਪਤਾ ਨਹੀਂ ਹੈਗਾ ਵੀ ਅਹੁਦਾ ਕਿੰਨਾ ਉੱਚਾ ਹੈਗਾ। ਜੇ ਕਿਸੇ ਬੰਦੇ ਨੂੰ ਥੋੜ੍ਹਾ ਜਿਹਾ ਵੀ ਇੰਨਾ ਅਹਿਸਾਸ ਹੋਵੇ ਨਾ ਵੀ ਅਹੁਦਾ ਕਿੰਨਾ ਉੱਚਾ, ਕਿੰਨਾ ਵੱਡਾ ਹੈਗਾ, ਉਹਦੇ ਬੋਲਾਂ ਦੇ ਵਿੱਚ ਦਮ ਹੋਏਗਾ, ਉਹਦੇ ਬਿਆਨਾਂ ਦੇ ਵਿੱਚ ਸੱਚਾਈ ਹੋਏਗੀ। ਫਿਰ ਸਾਡੇ ਦੇਖੋ ਜਿਹੜੀ ਤਖਤਾਂ ਦੀ ਇਹ ਗੱਲ ਕਰਦੇ ਆ, ਹਜ਼ੂਰ ਸਾਹਿਬ ਤੋਂ ਫੈਸਲੇ ਹੁੰਦੇ ਨੇ, ਪੰਜ ਪਿਆਰੇ ਕਰਦੇ ਨੇ। ਉੱਥੇ ਬਕਾਇਦਾ ਪੰਥ ਚੋਂ ਕੱਢਿਆ ਛੇਕੇ, ਆ ਲੈ ਜਾਓ ਤੁਸੀਂ ਪੱਗ, ਜਿਹੜੇ ਪੰਥ ਚੋਂ ਕੱਢਿਆ, ਇਹ ਲੈ ਜਾਓ ਤੁਸੀਂ ਪੱਗ, ਇਹ ਮਾਫ ਹੈ, ਇਹ ਮਾਫ। ਇਹ ਤਾਂ ਟੋਲਾ ਸੁਖਬੀਰ ਦਾ ਹੈ ਜਿਹੜਾ ਵੀ ਉਹਨੇ ਕਹਿਤਾ ਵੀ ਇਹਨਾਂ ਨੂੰ ਕਰਦੇ, ਇਹਨਾਂ ਨੂੰ ਪੱਗ ਦੇ ਦੇ, ਉਦਾਂ ਹੀ ਬੋਲੀ ਜਾਂਦਾ ਤੋਤੇ ਨੂੰ। ਇਦਾਂ ਥੋੜ੍ਹੀ ਕੰਮ ਚੱਲਦਾ ਹੁੰਦਾ ਵਾ।
ਜਥੇਦਾਰ ਗੜਗੱਜ ਸੁਖਬੀਰ ਦੇ ਕਹਿਣ ਤੇ ਸਭ ਕੁਝ ਕਰ ਰਿਹਾ।
ਉਹ ਹੋਰ ਕਿਹਦੇ ਕਹਿਣ ਤੇ ਚੱਲ ਰਿਹਾ? ਉਹ ਸੁਖਬੀਰ ਦਾ ਰਿਮੋਟ ਉਹਦੇ ਕੋਲ ਹੈ। ਉਹ ਜਦੋਂ ਨੂੰ ਸੁਖਬੀਰ ਰਿਮੋਟ ਦਬਾਉਂਦਾ, ਉਦੋਂ ਨੂੰ ਬੋਲ ਪੈਂਦਾ। ਉਹਨੂੰ ਆਪਣੇ ਆਪ ਦਾ ਤਾਂ ਪਤਾ ਹੀ ਹੈ ਨਹੀਂ ਕਿ ਮੈਂ ਕਿਸ ਅਹੁਦੇ ਦੇ ਉੱਤੇ ਹਾਂ। ਸਮਝ ਹੀ ਹੈ ਨਹੀਂ ਕਿ ਇਸ ਅਹੁਦੇ ਦੀ ਉਹਨੂੰ ਮਹਾਨਤਾ ਦਾ ਹੀ ਪਤਾ ਨਹੀਂ ਹੈਗਾ ਵੀ ਅਹੁਦਾ ਕਿੰਨਾ ਉੱਚਾ ਹੈਗਾ। ਜੇ ਕਿਸੇ ਬੰਦੇ ਨੂੰ ਥੋੜ੍ਹਾ ਜਿਹਾ ਵੀ ਇੰਨਾ ਅਹਿਸਾਸ ਹੋਵੇ ਨਾ ਵੀ ਅਹੁਦਾ ਕਿੰਨਾ ਉੱਚਾ, ਕਿੰਨਾ ਵੱਡਾ ਹੈਗਾ, ਉਹਦੇ ਬੋਲਾਂ ਦੇ ਵਿੱਚ ਦਮ ਹੋਏਗਾ, ਉਹਦੇ ਬਿਆਨਾਂ ਦੇ ਵਿੱਚ ਸੱਚਾਈ ਹੋਏਗੀ। ਫਿਰ ਸਾਡੇ ਦੇਖੋ ਜਿਹੜੀ ਤਖਤਾਂ ਦੀ ਇਹ ਗੱਲ ਕਰਦੇ ਆ, ਹਜ਼ੂਰ ਸਾਹਿਬ ਤੋਂ ਫੈਸਲੇ ਹੁੰਦੇ ਨੇ, ਪੰਜ ਪਿਆਰੇ ਕਰਦੇ ਨੇ। ਉੱਥੇ ਬਕਾਇਦਾ ਫੈਸਲਾ ਕੀਤਾ ਗਿਆ ਵੀ ਬਾਟਾ ਇੱਕ ਹੀ ਹੋਏਗਾ, ਦੂਸਰਾ ਬਾਟਾ ਨਹੀਂ ਚੱਲ ਸਕਦਾ ਇੱਥੇ। ਚੱਲ ਰਿਹਾ। ਤਖਤ ਸ੍ਰੀ ਪਟਨਾ ਸਾਹਿਬ ਵਿਖੇ ਇੱਕ ਹੀ ਬਾਟਾ ਚੱਲ ਰਿਹਾ ਹੈਗਾ। ਇਹ ਇੱਥੇ ਦੋ ਦੋ ਬਾਟਿਆਂ ਦੀ ਮਰਿਆਦਾ ਤੋਂ ਸ਼ੁਰੂ ਕਰੀ ਫਿਰਦਾ ਹੈਗਾ। ਉਹਨਾਂ ਗੱਲਾਂ ਵੱਲ ਧਿਆਨ ਨਹੀਂ। ਇਹ ਨਹੀਂ ਹੈ ਵੀ ਅਸੀਂ ਸਰਵਉੱਚਤਾ ਤਖਤਾਂ ਦੀ ਵਧਾਈਏ। ਜੇ ਉਹ ਬਿਹਾਰ ਦੇ ਵਿੱਚ ਤਖਤ ਨੇ ਤੇ ਅਸੀਂ ਸੰਗਤ ਨੂੰ ਉਸ ਨਾਲ ਜੋੜੀਏ, ਅਸੀਂ ਸੰਗਤ ਨੂੰ ਉਸ ਵਿੱਚ ਚੱਲੀਏ ਕਿ ਤੁਹਾਡਾ ਤਖਤ ਸਾਹਿਬ ਜਿਹੜਾ ਉਹ ਪਟਨਾ ਸਾਹਿਬ ਦੇ ਵਿੱਚ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਨਮ ਸਥਾਨ ਹੈ, ਉੱਥੇ ਜਾਓ, ਦਰਸ਼ਨ ਦੀਦਾਰੇ ਕਰੋ। ਇਸ ਕੰਮ ਲਈ ਨਹੀਂ ਤੋਰਨਾ, ਇਸ ਕੰਮ ਲਈ ਤੋਰਨਾ ਕਿ ਇੱਥੇ ਜਾ ਕੇ ਪੰਗਾ ਲਓ ਜੀ, ਇੱਥੇ ਜਾ ਕੇ ਲੜਾਈ ਲਓ।
ਫਿਰ ਇਹੋ ਜਿਹੇ ਹਾਲਾਤਾਂ 'ਚ ਫਿਰ ਪੰਥ ਨੂੰ ਕਿਵੇਂ ਇਕੱਠਾ ਕੀਤਾ ਜਾ ਸਕਦਾ? ਕਿਉਂਕਿ
ਇਹਨੇ ਇਕੱਠਾ ਕਰਨ ਲਈ ਥੋੜ੍ਹੀ ਲੱਗਾ ਯਾਰ, ਕਿਹੜੀ ਗੱਲ ਕਰਦੇ ਹੋ? ਇਹ ਖਿਲਾਰਾ ਪਾਉਣ ਲਈ ਲੱਗਾ। ਇਹ ਪੰਥ ਦਾ ਹਮਾਇਤੀ ਥੋੜ੍ਹੀ ਹੈ, ਇਹ ਤਾਂ ਏਜੰਸੀਆਂ ਦਾ ਹਮਾਇਤੀ ਹੈ ਯਾਰ। ਫਿਰ ਤੁਸੀਂ ਕਹੋ, ਕਹਿ ਦਿੰਦੇ ਏਜੰਸੀਆਂ ਦਾ ਬੰਦਾ ਹੈ।
ਫਿਰ ਇਹੋ ਜਿਹੇ ਕੰਮ ਤੇ ਪਹਿਲੇ ਵੀ ਜਥੇਦਾਰ ਕਰਦੇ ਰਹੇ, ਫਿਰ ਨਵੇਂ ਜਥੇਦਾਰ ਨੇ ਨਵਾਂ ਕੀ ਕਰਤਾ?
ਨਹੀਂ, ਨਵਾਂ ਤੇ ਕੁਝ ਵੀ ਨਹੀਂ ਕੀਤਾ, ਸਗੋਂ ਉਹਨਾਂ ਵਿਗਾੜ ਕੇ ਪਾਸਾ ਰੱਖ ਦਿੱਤਾ।
ਅਜੇ ਤੱਕ ਪੰਜ ਪਿਆਰਿਆਂ ਦੇ ਖਿਲਾਫ ਜੋ ਫੈਸਲਾ ਸੀ, ਉਹਦੇ ਖਿਲਾਫ ਤੇ ਕੋਈ ਬੋਲਦਾ ਹੀ ਨਹੀਂ ਸੀ।
ਚਾਹੀਦਾ ਤਾਂ ਡਾਕਟਰ ਸਾਹਿਬ ਇਹ ਸੀ ਵੀ ਉੱਥੋਂ ਦੇ ਪੰਜ ਪਿਆਰਿਆਂ ਨੂੰ ਸੱਦਿਆ ਜਾਂਦਾ, ਉਹਨਾਂ ਨੂੰ ਪੁੱਛਿਆ ਜਾਂਦਾ ਵੀ ਇਹ ਜਿਹੜਾ ਤਨਖਾਹੀਆ ਤੁਸੀਂ ਕਰਾਰ ਦਿੱਤਾ, ਇਹਦੀ ਕੀ ਗਲਤੀਆਂ ਸਨ, ਕੀ ਕੁਰਹਿਤਾਂ ਸਨ ਤੇ ਕਿਸ ਕਰਕੇ।
ਹਾਂ, ਹੁਣ ਦੇਖੋ, ਸਾਰੀ ਦੁਨੀਆ ਨੂੰ ਪਤਾ ਬਲਾਤਕਾਰੀ ਹੈ, ਸਾਰੀ ਦੁਨੀਆ ਨੂੰ ਪਤਾ ਮੈंने ਧੀਆਂ ਭੈਣਾਂ ਛੇੜਖਾਨ ਕੀਤੀ ਹੈ, ਸਾਰੀ ਦੁਨੀਆ ਨੂੰ ਪਤਾ ਸੋਨਾ ਚੋਰੀ ਹੈ, ਸਾਰੀ ਦੁਨੀਆ ਨੂੰ ਪਤਾ ਹੈ ਕਿ ਖੜਾਵਾਂ ਦੇ ਨਾਂ ਤੇ ਇਹਨੇ ਜਿਹੜੇ ਹੈਗੇ ਆ ਪੈਸੇ ਅਨੇਕਾਂ ਇਕੱਠੇ ਕੀਤੇ ਨੇ, ਲੱਖਾਂ ਰੁਪਏ ਸਰਾਵਾਂ ਬਣਾਉਣ ਦੇ ਨਾਂ ਤੇ ਇਕੱਠੇ ਕੀਤੇ ਨੇ।
ਇੰਨੇ ਸੰਗੀਨ ਜੁਰਮ ਹੋਣ ਦੇ ਬਾਅਦ
ਔਰ ਇੰਨੇ ਸੰਗੀਨ ਜੁਰਮ ਹੈ, ਤੂੰ ਉਹਨੂੰ ਚੁੱਕ ਕੇ ਪੱਗ ਫੜਾਈ ਜਾਂਦਾ ਹੈਗਾ।
ਜਿਹੜਾ
ਅਸੀਂ ਪੱਗ ਦੀ ਬੜੀ ਦੂਰ ਦੀ ਗੱਲ ਹੈ, ਮੂੰਹ ਚੋਂ ਨਾਮ ਨਹੀਂ ਲੈ ਸਕਦੇ।
ਅਵਤਾਰ ਸਿੰਘ ਹਿੱਤ ਜਿਹੜੇ ਉਹ ਪ੍ਰਧਾਨ ਸਨ ਉਸ ਵਕਤ, ਉਹ ਜਾਣ ਤੋਂ ਪਹਿਲਾਂ 2 ਦਿਨ ਪਹਿਲਾਂ ਇੰਟਰਵਿਊ ਕਰ ਗਏ ਸਨ।
ਹਾਂ ਹਾਂ
ਉਸ ਇੰਟਰਵਿਊ 'ਚ ਉਹ ਪੂਰੇ ਸੱਚ ਬੋਲ ਗਏ। ਉਹ ਜਦੋਂ ਚੱਲੀ ਤੇ ਮਿਲੀਅਨ ਦੇ ਹਿਸਾਬ ਨਾਲ ਲੋਕਾਂ ਨੇ ਉਹ ਵੀਡੀਓ ਵੇਖੀ, ਉਹਦੇ 'ਚ ਵੇਖਿਆ ਵੀ ਇਹ ਪਤਾ ਨਹੀਂ ਇਹਦੇ ਬਾਰੇ ਕੀ ਕਿਹਾ, ਜਿਹੜੇ ਜਥੇਦਾਰ ਛੇਕੇ ਗਏ ਆ ਇਹਨਾਂ ਬਾਰੇ ਕਿਹਾ ਵੀ ਇਹ ਚੋਰ ਆ, ਖੜਾਵਾਂ ਚੋਰ ਆ, ਜੇ ਉਹ ਬਹੁਤ ਕੁਝ ਕਿਹਾ ਉਹਨਾਂ ਨੇ। ਜੇ ਅਵਤਾਰ ਸਿੰਘ ਹਿੱਤ ਪ੍ਰਧਾਨ ਇਹ ਗੱਲ ਕਹਿ ਸਕਦਾ, ਉਹ ਜ਼ਿੰਮੇਵਾਰ ਬੰਦਾ ਇਹ ਗੱਲ ਕਹਿ ਸਕਦਾ, ਫਿਰ ਅੱਜ ਦੇ ਜਥੇਦਾਰ ਨੂੰ ਪੁੱਛਣਾ ਨਹੀਂ ਚਾਹੀਦਾ ਵੀ ਉੱਥੋਂ ਦੇ ਪੰਜ ਪਿਆਰਿਆਂ ਨੂੰ ਪੁੱਛ ਲਿਆ ਜਾਂਦਾ ਵੀ ਹੁਕਮਨਾਮਾ ਕਿਉਂ
ਉਹ ਯਾਰ, ਉਹ ਤਾਂ ਗੱਲਾਂ ਹੀ ਸਪਸ਼ਟ ਨੇ, ਪੁੱਛਣ ਵਾਲੀ ਗੱਲ ਤਾਂ ਨਹੀਂ ਜੇ ਲੁਕੀ ਛਿਪੀ ਹੋਵੇ। ਉਹਦਾ ਤੇ ਸਾਰਾ ਕੁਝ ਖੁੱਲੇ ਆਮ, ਸਾਰਾ ਹੀ ਦੁਨੀਆ ਨੂੰ ਪਤਾ। ਉਹਦੀ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਬੋਲ, ਹੁਣ 6 ਮਹੀਨੇ ਹੋ ਗਏ ਸੀਗੇ ਸੁਖਬੀਰ ਦੇ ਪਿੱਛੇ ਤੁਰਿਆ ਫਿਰਦਾ ਸੀ। ਪਹਿਲਾਂ ਚੰਦੂ ਮਾਰੇ ਪਿੱਛੇ, ਪਹਿਲਾਂ ਚੰਦੂ ਮਾਰੇ ਦਾ ਮੈਨੂੰ ਫੋਨ ਆਇਆ, ਪੁਰਾਣਾ ਸਾਥੀ ਹੈ ਸਾਡਾ, ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਆਹ ਕੁਛ ਹੀ ਦੇਖ ਲੈ ਕੀ ਕਰਨਾ ਤੇ ਹੈਗਾ। ਕਹਿੰਦਾ ਨਾ ਨਾ ਬਾਬਾ, ਮੈਂ ਨਹੀਂ ਮਦਦ ਕਰਦਾ। ਫਿਰ ਸੁਖਬੀਰ ਦੇ ਪਿੱਛੇ ਪਿੱਛੇ ਉਹਦੇ ਸੋਲੜੇ ਗਾਉਂਦਾ ਸੀ, ਹਰਪ੍ਰੀਤ ਉਹਨਾਂ ਦੇ ਖਿਲਾਫ ਬੋਲਦਾ ਸੀ। ਸਾਨੂੰ ਉਦੋਂ ਹੀ ਪਤਾ ਸੀ ਵੀ ਇਹਨੇ ਗੋਡੇ ਗਿੱਟੇ ਉਹਦੇ ਫੜੇ ਹੋਏ ਨੇ ਤੇ ਉਹਦੇ 'ਚ ਇੰਨੀ ਸਮਝ ਹੈ ਨਹੀਂਗੀ ਸੁਖਬੀਰ ਦੇ ਵਿੱਚ ਵੀ ਕਿ ਪਾਰਟੀ ਦਾ ਪ੍ਰਧਾਨ ਹੈ, ਮੈਂ ਕਿਹੜਾ ਕੰਮ ਕਰਨਾ।
ਨਹੀਂ, ਸੁਖਬੀਰ ਨੂੰ ਇਹ ਸਮਝ ਨਹੀਂ ਹੈਗੀ ਵੀ ਬੰਦਾ ਛੇਕਿਆ ਹੋਇਆ ਤੇ ਛੇਕੇ ਉਹਨੂੰ ਮੈਂ ਕਿਵੇਂ ਪੰਚੇ ਵਾਪਸ ਲੈ ਆਵਾਂਗਾ।
ਦੇਖੋ, ਜੇ ਵਾਪਸ ਵੀ ਲਿਆਉਣਾ ਤੇ ਇੱਕ ਢੰਗ ਆ ਨਾ, ਇੱਕ ਤਰੀਕਾ ਵਾ।
ਫਿਰ ਉਹਨੂੰ ਜਥੇਦਾਰ ਥੋੜੀ ਲਾਇਆ ਜਾ ਸਕਦਾ।
ਇਹ ਦੇਖੋ, ਜਥੇਦਾਰ ਛੇਕੇ ਬੰਦਾ ਤੇ ਪਹਿਲਾਂ ਵਾਪਸ ਆਵੇ। ਕੌਮ ਦੇ ਚੋਂ ਛੇਕਿਆ ਸੀ, ਨਾਂ ਨਹੀਂ ਉਹਦਾ ਲੈ ਸਕਦੇ ਬਈ। ਅਸੀਂ ਨਾਮ ਹੀ ਲਾਉਂਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਮਾਫ ਨਹੀਂ ਕਰਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਰ ਤੋਂ ਬਖਸ਼ ਕੱਢਿਆ ਗਿਆ ਵਾ। ਔਰ ਮੈਂ ਦਾਅਵੇ ਨਾਲ ਲਾਣ ਨਾਲ ਗੱਲ ਕਰ ਦਿੰਦਾ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਦਰ ਤੋਂ ਛੇਕਿਆ ਗਿਆ ਨਾ, ਉਹਨੂੰ ਦੁਨੀਆ ਦੀ ਕੋਈ ਤਾਕਤ ਜਥੇਦਾਰ ਨਹੀਂ ਲਾ ਸਕਦੀ, ਜਿੱਡੀ ਮਰਜ਼ੀ ਵੱਡੀ ਤਾਕਤ ਕਿਉਂ ਨਾ ਹੋਵੇ। ਗੱਲ ਸਿੰਘ ਦੀ ਇਹੋ ਜਿਹੇ ਹੋਰ 10 ਤਾਕਤਾਂ ਵੀ ਆ ਜਾਣ, ਸੁਖਬੀਰ ਹੋਣੀ ਵੀ 10 ਆ ਜਾਣ, ਨਹੀਂ ਲਾ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੇਡ ਹੀ ਇਹੋ ਜਿਹੀ ਕਰ ਦੇਗਾ। ਇਹਨੇ ਕੀਤਾ ਨਾ, ਖੇਡ ਕੀ ਬਣੀ ਹੈ? ਸਾਰੀ ਖੇਡ ਦੇ ਉਲਟ, ਸਾਰੀ ਹਵਾ ਗੜਗੱਜ ਦੇ ਉਲਟ। ਕਿਉਂ ਬਣੀ? ਗਲਤ ਕੰਮ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨੂੰ ਬਖਸ਼ਿਆ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨੂੰ ਸਜ਼ਾ ਦਿੱਤੀ ਹੈ।
ਗੜਗੱਜ ਦਾ
ਜੇ ਉਸ ਵੇਲੇ ਦਾਸ ਦੀ ਵੀ ਕਹਿ ਲਓ ਬੋਲਦਾ ਸੀ ਜਾਂ ਸ਼ੁਰੂ ਤੋਂ ਮੁੱਦਾ ਚੁੱਕਿਆ ਸੀ, ਤੇ ਗੁਰੂ ਗੋਬਿੰਦ ਸਿੰਘ ਹੀ ਬੁਲਾਇਆ ਬੋਲਦਾ ਸੀਗਾ। ਆਪ ਆਪ ਸਾਡੇ ਪੱਲੇ ਹੀ ਕੁਝ ਨਹੀਂ ਹੈਗਾ।
ਜਥੇਦਾਰ ਗੜਗੱਜ ਸਾਹਿਬ ਨੇ ਜਦੋਂ ਇਹ ਬਿਆਨ ਦਿੱਤਾ ਤੇ ਲਗਭਗ ਅੱਧੀ ਕੌਮ ਜਿਹੜੀ ਹੈ ਨਾ, ਇਹ ਜਿਹੜਾ ਜਥੇਦਾਰ ਇਸ ਹੁਕਮਨਾਮੇ ਦਾ ਵਿਰੋਧ ਕੀਤਾ ਔਰ ਜਿੰਨੀਆਂ ਵੱਡੀਆਂ ਸਿਰਮੌਰ ਜਿਹੜੇ ਹੈਗੇ ਧਾਰਮਿਕ ਆਗੂ ਨੇ, ਉਹਨਾਂ ਸਾਰਿਆਂ ਨੇ ਕਿਹਾ ਵੀ ਇਹ ਤੇ ਬਿਲਕੁਲ ਹੀ ਗਲਤ ਗੱਲ ਤੇ ਜੱਗੋ ਤੇਰ੍ਹਵੀਂ ਗੱਲ ਕਰ ਦਿੱਤੀ ਆ।
ਬਈ ਮੰਨੂ ਕਿਹੜਾ? ਇਹ ਕਦੀ ਕੰਮ ਹੋਇਆ ਵੀ ਤੈਨੂੰ ਪੰਥ ਚੋਂ ਛੇਕਿਆ, ਆ ਜਾ ਮੇਰੇ ਕੋਲ ਪੱਗ ਲੈ ਜਾ, ਚੱਲ ਤੂੰ ਬਰੀ ਹੈ, ਅੱਜ ਤੈਨੂੰ ਮਾਫੀਨਾਮਾ ਦੇ ਦਿੱਤਾ।
ਮਾਫੀਨਾਮਾ ਦੇ ਦਿੱਤਾ।
ਕਾਹਦਾ ਮਾਫੀਨਾਮਾ ਦਿੱਤਾ ਵੀ? ਮਰਿਆਦਾ ਕੀ ਹੈ? ਤੂੰ ਵਾਪਸ ਆਉਣਾ, ਤੂੰ ਆਪਣੇ ਦੋਸ਼ ਲਿਖ, ਫਿਰ ਦੇਖਾਂਗੇ, ਉੱਤੇ ਵਿਚਾਰ ਕਰਾਂਗੇ, ਤੂੰ ਮੰਨੇਗਾ, ਫਿਰ ਉਹਦੇ ਮੁਤਾਬਕ ਜਿਹੜਾ ਹੈਗਾ ਤੈਨੂੰ ਬਖਸ਼ਾਂਗੇ, ਕੌਮ 'ਚ ਵਾਪਸ ਲਿਆਵਾਂਗੇ।
ਅੱਛਾ, ਜਿੱਦਣ ਇੱਕ ਗੱਲ ਬੜੀ ਵੱਡੀ ਹੋਰ ਧਿਆਨ ਵਾਲੀ ਮੰਗਣ ਵਾਲੀ ਹੈ, ਜਿੱਦਣ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਾ ਉੱਥੇ ਗਿਆ ਤੇ ਉਹਨੂੰ ਮਾਫੀ ਦਿੱਤੀ, ਉਹਦੀ ਗੱਲਬਾਤ ਸੁਣੀ ਜਾਂ ਕਿਹਾ ਜੋ ਕੁਝ ਹੋਇਆ, ਪਰ ਜਿਹੜਾ ਇਹ ਜਥੇਦਾਰ ਹੈ ਉੱਥੇ ਗਿਆ ਵੀ ਨਹੀਂ, ਇਹਨੂੰ ਪਹਿਲੇ ਮਾਫੀ ਦੇ ਦਿੱਤੀ ਗਈ।
ਉਹ ਮਾਫੀ ਤੇ ਇਹਨਾਂ ਦੀ ਉੱਥੇ ਬਹਿ ਕੇ ਸੁਖਬੀਰ ਦੀ ਕੋਠੀ ਸੈਟਲ ਹੋ ਗਈ ਸੀ। ਕੀ ਕਰਨਾ ਹੁਣ? ਸੁਖਬੀਰ ਨੂੰ ਜੇ ਤਲਬ ਕੀਤਾ ਹੈ ਤਖਤ ਸ੍ਰੀ ਪਟਨਾ ਸਾਹਿਬ ਤੇ, ਇਸੇ ਗੱਲਾਂ 'ਚ ਕਰਕੇ ਕੀਤਾ ਵੀ ਤੂੰ ਇੱਕ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਿਆ ਪਿਆ, ਤੇਰੇ ਅੰਡਰ ਗੁਰਦੁਆਰਾ ਸਾਹਿਬ ਚੱਲਦੇ ਪਏ ਨੇ। ਗੁਰਦੁਆਰਿਆਂ ਵਿੱਚ ਅੱਜ ਕਰਪਸ਼ਨ ਕਿਸ ਲੈਵਲ ਤੇ ਪਹੁੰਚ ਗਈ ਹੈ? ਗੁਰਦੁਆਰਿਆਂ ਵਿੱਚ ਅੱਜ ਪਾਪ ਕਿਸ ਲੈਵਲ ਤੇ ਪਹੁੰਚ ਗਿਆ? ਗੁਰਦੁਆਰਿਆਂ ਵਿੱਚ ਅੱਜ ਹੋ ਕੀ ਰਿਹਾ? ਤੁਹਾਡੇ ਐਸਜੀਪੀਸੀ ਮੁਲਾਜ਼ਮ ਕਰ ਕੀ ਰਹੇ ਨੇ? ਤੁਹਾਡੇ ਅਹੁਦੇਦਾਰ ਕਰ ਕੀ ਰਹੇ ਨੇ? ਸਿਵਾਏ ਝੂਠ ਪਾਪ ਦੇ ਪੈਸਾ ਇਕੱਠਾ ਕਰਨ ਦੇ। ਤੇ ਤੂੰ ਜਿਹੜਾ ਇਹ ਜਥੇਦਾਰ, ਕਦੀ ਤੂੰ ਜਥੇਦਾਰ ਜਿਹੜਾ ਤੇਰੀ ਮਰਜ਼ੀ ਉਹ ਲਾ ਦੇਵੇਂ, ਜਿਹੜੀ ਤੇਰੀ ਮਰਜ਼ੀ ਉਹ ਲਾ ਲਵੇਂ, ਜਿਹੜਾ ਤੈਨੂੰ ਪਸੰਦ ਨਹੀਂ ਪਰਾਂ ਕਰ ਦੇ। ਇੱਕ ਗੜਗੱਜ ਸੋਂ ਲਾ ਲਿਆ ਤੇ ਗੜਗੱਜ ਸੋਂ ਜੋ ਤੂੰ ਕਵੇਂ ਉਹ ਗੜਗੱਜ ਸੋਂ ਬੋਲੇ। ਫਿਰ ਇਹ ਤਖਤ ਕੌਮ ਦਾ ਤਖਤ ਨਹੀਂ, ਉਹ ਤਖਤ ਜਥੇਦਾਰ ਕੌਮ ਦਾ ਨਹੀਂ, ਉਹ ਤਾਂ ਭਾਈ ਤੇਰਾ ਵਾ ਉਹ ਤੇ ਸੁਖਬੀਰ ਬਾਦਲ ਦਾ।
ਜੀ,
ਤੇ ਠੀਕ ਹੈ, ਜੋ ਸੁਖਬੀਰ ਬਾਦਲ ਕਹਿੰਦਾ ਕਰੀ ਜਾਵੇ, ਅਸੀਂ ਕਿਹੜਾ ਮੰਨਣਾ।
ਬਿਲਕੁਲ ਜੀ। ਦਰਸ਼ਕੋ, ਗੱਲ ਬੜੀ ਸਾਫ਼ ਆ ਵੀ ਜਿਸ ਤਖਤ ਤੋਂ ਇੱਕ ਬੰਦਾ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਛੇਕ ਦਿੱਤਾ ਗਿਆ, ਦੂਜਾ ਤਖਤ ਉਸ ਤਨਖਾਹੀਏ ਤੇ ਛੇਕੇ ਹੋਏ ਬੰਦੇ ਨੂੰ ਦੁਬਾਰਾ ਬਹਾਲ ਨਹੀਂ ਕਰ ਸਕਦਾ ਜਿੰਨਾ ਚਿਰ ਉਸ ਤਖਤ ਦੇ ਪੰਜਾਂ ਪਿਆਰਿਆਂ ਨਾਲ ਸਲਾਹ ਮਸ਼ਵਰਾ ਨਾ ਕੀਤਾ ਜਾਵੇ।
ਹਾਂ,
ਜਾਂ ਤਾਂ ਪੰਜ ਪਿਆਰਿਆਂ ਦੀ ਪਦਵੀ ਘੱਟ ਆ ਜਾਂ ਇਹ ਪੰਜ ਪਿਆਰਿਆਂ ਦੀ ਪਦਵੀ ਵੱਡੀ ਹੈ। ਕਿਉਂਕਿ ਇੱਕ ਬੰਨੇ ਇਹ ਵੀ ਗੱਲ ਕਹੀ ਗਈ, ਮੈਂ ਬੜੀ ਹਾਸੋਹੀਣੀ ਗੱਲ ਸਮਝਦਾ, ਕਹਿੰਦੇ ਫਲਾਣੇ ਬੰਦੇ ਦਾ ਨਾਂ ਲੈ ਕੇ ਕਿਹਾ ਗਿਆ ਵੀ ਉਹ ਬੰਦਾ ਸਾਨੂੰ ਪੰਜ ਜਪਜੀ ਸਾਹਿਬ ਦਾ ਪਾਠ ਕਰਕੇ ਸੁਣਾਵੇ। ਜੇ ਇੱਥੋਂ ਦੇ ਜਥੇਦਾਰਾਂ ਨੂੰ, ਮੌਂਟੇਕ ਸਿੰਘ ਨੂੰ, ਡਾਕਟਰ ਜਿਹੜਾ ਟੇਕ ਸਿੰਘ ਆ, ਉਹਦੇ ਬਾਰੇ ਗੱਲ ਕੀਤੀ ਜਾਵੇ ਕਿ ਉਹਦੇ ਜਿਹੜੇ ਇੰਨੇ ਭੈੜੇ ਸੰਗੀਨ ਜੁਰਮ ਲੱਗੇ ਹੋਏ ਆ, ਉਹਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਾ ਦਿੱਤਾ ਗਿਆ ਵਾ। ਜੇ ਉਹਨਾਂ ਬਾਰੇ ਗੱਲ ਕੀਤੀ ਜਾਵੇ ਤੇ ਫਿਰ ਤੁਹਾਡੇ ਕੋਲ ਕੀ ਜਵਾਬ ਆ? ਬਹੁਤ ਕੁਝ ਹੈ। ਇਸ ਕਰਕੇ ਜਿੰਨੇ ਵੀ ਇਹ ਫੈਸਲੇ ਪਹਿਲਾਂ ਵੀ ਹੋਏ ਆ ਤੇ ਹੁਣ ਹੋ ਰਹੇ ਆ, ਸੁਖਬੀਰ ਬਾਦਲ ਤੇ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਦੇ ਲਈ ਕੀਤੇ ਜਾ ਰਹੇ ਆ, ਪਰ ਉਹਨਾਂ ਦਾ ਪਰਿਵਾਰ ਨੂੰ ਪੰਜਾਬ ਦੇ ਲੋਕਾਂ ਨੇ ਘਰ ਵਿੱਚ ਬਿਠਾ ਦਿੱਤਾ। ਹੁਣ ਪੰਜਾਬ ਦੇ ਲੋਕ ਇਹ ਗੱਲ ਕਹਿੰਦੇ ਆ ਵੀ ਹੁਣ ਘਰ 'ਚ ਬਿਠਾਇਆ ਤੇ ਬਾਹਰੋਂ ਲੋਕ ਲਾ ਦੇਣਾ ਵੀ ਬਾਹਰ ਹੀ ਨਾ ਨਿਕਲਣ। ਜਦੋਂ ਬਾਹਰ ਨਿਕਲਦੇ ਆ ਨਾ, ਕੌਮ ਦੇ ਵਿੱਚ ਦੁਬਿਧਾ ਪਾਉਂਦੇ ਆ, ਕੌਮ ਨੂੰ ਹੋਰ ਜ਼ਿਆਦਾ ਲੜਾਉਂਦੇ ਆ ਤੇ ਨੁਕਸਾਨ ਕਰਾਉਂਦੇ ਆ। ਤੇ ਜਿੰਨਾ ਚਿਰ ਇਹ ਪਰਿਵਾਰ ਸਾਡੀ ਕੌਮ ਤੋਂ ਲਾਂਭੇ ਨਹੀਂ ਹੁੰਦਾ, ਜਿੰਨਾ ਚਿਰ ਇਹ ਪਰਿਵਾਰ ਨੂੰ ਅਸੀਂ ਛੇਕਦੇ ਨਹੀਂ ਜਾਂ ਇਸ ਪਰਿਵਾਰ ਨੂੰ ਦੂਰ ਨਹੀਂ ਕਰਦੇ, ਓਨਾ ਚਿਰ ਸਾਡੇ ਤਖਤਾਂ ਦੇ ਹਾਲਾਤ ਇਹ ਰਹਿਣਗੇ। ਸਾਡੇ ਜਥੇਦਾਰਾਂ ਨੂੰ ਕਠਪੁਤਲੀਆਂ ਬਣਾ ਕੇ ਨਚਾਇਆ ਜਾਏਗਾ ਜਿਵੇਂ ਹੁਣ ਨਚਾਇਆ ਜਾ ਰਿਹਾ। ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਫੈਸਲੇ ਤੇ ਸੁਖਬੀਰ ਕਰਦਾ ਹੈ, ਬੋਲਦਾ ਜਥੇਦਾਰ ਆ। ਇਸੇ ਤਰ੍ਹਾਂ ਓਨਾ ਚਿਰ ਹੁੰਦਾ ਰਹੇਗਾ ਜਿੰਨਾ ਚਿਰ ਸੁਖਬੀਰ ਬਾਦਲ ਨੂੰ ਅਸੀਂ ਪੂਰੀ ਤਰ੍ਹਾਂ ਇਹਨੂੰ ਘਰ 'ਚ ਵਾੜ ਕੇ।
ਭਾਈ, ਘਰ ਕੀ, ਉਹ ਤੇ ਖੁੱਡੇ 'ਚ ਵੜ ਗਿਆ। ਜਿਸ ਬੰਦੇ ਦਾ ਨਾਂ ਖਤਮ ਹੋ ਗਿਆ, ਜਿਸ ਬੰਦੇ ਦਾ ਬੋਲਬਾਲਾ ਖਤਮ ਹੋ ਗਿਆ, ਜਿਸ ਲੀਡਰ ਦੀਆਂ ਰੈਲੀਆਂ ਸਭ ਕੁਝ ਖਤਮ ਹੋ, ਉਹ ਕਾਹਦਾ ਰਹਿ ਗਿਆ?
ਉਹ ਕਹਿੰਦਾ ਮੈਂ
ਉਹ ਤਾਂ ਸਿਰਫ ਆਪਣੇ ਆਪ ਨੂੰ ਪ੍ਰਧਾਨ ਕਹਿਣ ਜੋਗਾ, ਮੈਂ ਪ੍ਰਧਾਨ ਹਾਂ, ਬਸ ਇਸ ਤੋਂ ਅੱਗੇ ਹੋਰ ਕੁਛ ਨਹੀਂ ਹੈਗਾ ਉਹਦੇ ਕੋਲ।
ਕਹਿੰਦਾ ਨਵੀਂ ਪਾਰਟੀ, ਉਹ ਤਾਂ ਜਿਹੜੀ ਨਵੀਂ ਪਾਰਟੀ ਪੰਜ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਤੋਂ ਬਣੀ ਹੈ, ਉਹਨੂੰ ਕਹਿ ਰਹੇ ਗਦਾਰ ਨੇ। ਉਹ ਤਾਂ ਕਹਿੰਦਾ ਮੈਂ ਗਦਾਰ ਨਹੀਂ, ਇਹ ਗਦਾਰ।
ਉਹ ਭਾਈ ਸਾਹਿਬ, ਉਹਨੂੰ ਸਮਝ ਕੀ ਹੈਗੀ ਆ? ਉਹਨੂੰ ਸਮਝ ਹੀ ਕੁਛ ਨਹੀਂ ਹੈਗੀ। ਸੁਖਬੀਰ ਨੂੰ ਸਮਝ ਹੀ ਹੈ ਨਹੀਂ ਕਿ ਤਖਤ ਸਾਹਿਬ ਕੀ ਆ। ਉਹਨੂੰ ਸਮਝ ਹੀ ਹੈ ਨਹੀਂ ਕਿ ਜਥੇਦਾਰ ਕੀ ਆ। ਜੇ ਉਹਨੂੰ ਸਮਝ ਹੁੰਦੀ ਨਾ ਤੇ ਜਥੇਦਾਰ ਨੂੰ ਉਸ ਢੰਗ ਨਾਲ ਚਲਾ ਸਕਦਾ ਸੀਗਾ, ਉਸ ਢੰਗ ਨਾਲ ਕਰ ਸਕਦਾ ਸੀਗਾ। ਉਹਨੂੰ ਪਤਾ ਹੀ ਹੈ ਨਹੀਂ ਜਥੇਦਾਰ ਕੋਈ ਕੰਮ ਜੇ ਹੁੰਦਾ, ਜੇ ਕੋਈ ਕੰਮ ਕੱਢਣਾ ਵੀ ਜਾਂ ਕਰਨਾ ਵੀ ਤਾਂ ਉਹਦਾ ਕੋਈ ਢੰਗ ਹੁੰਦਾ, ਉਹਦਾ ਕੋਈ ਤਰੀਕਾ ਹੁੰਦਾ, ਉਹਦੀ ਮਰਿਆਦਾ ਹੁੰਦੀ ਆ।
ਮਹਾਰਾਜਾ
ਤੂੰ ਕਰਨਾ ਸੀ ਤੇ ਮਰਿਆਦਾ ਦੇ ਨਾਲ ਢੰਗ ਨਾਲ ਕਰ ਲੈਂਦਾ।
ਬਿਲਕੁਲ, ਮਹਾਰਾਜਾ ਰਣਜੀਤ ਸਿੰਘ ਵਰਗਾ ਵੀ ਰਾਜਾ ਸੀ। ਤੇ ਉਹ ਕਹਿੰਦਾ ਮੇਰਾ ਰਾਜ ਨਹੀਂ, ਖਾਲਸੇ ਦਾ ਰਾਜ ਹੈ। ਆਪਣਾ ਰਾਜ ਨਹੀਂ ਉਹਨੇ ਕਦੀ ਕਿਹਾ। 40 ਸਾਲ ਰਾਜ ਰਿਹਾ ਤੇ ਖਾਲਸੇ ਦਾ ਰਾਜ ਕਿਹਾ। ਇਹ ਕਹਿੰਦਾ ਰਾਜ ਹੀ ਸਾਡਾ ਵਾ।
ਇਹ ਲੁੱਟਾਂ ਖੋਹਾਂ ਵਾਲਾ ਦਾ ਰਾਜ ਸੀ,
ਫਿਰ ਦੂਜੀ ਗੱਲ, ਮਹਾਰਾਜਾ ਰਣਜੀਤ ਸਿੰਘ ਜਦੋਂ ਕੋਈ ਵਿਪਤਾ ਪੈਂਦੀ ਤੇ ਕੌਮ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਕੋਲ ਆ ਕੇ ਕਹਿੰਦਾ ਵੀ ਜਥੇਦਾਰ ਜੀ, ਸਾਨੂੰ ਇਹ ਵਿਪਤਾ ਪਈ ਹੈ, ਇਹਦਾ ਕੋਈ ਹੱਲ ਦੱਸੋ। ਹੱਲ ਦੱਸਣ ਦੀ ਬਜਾਏ ਉਹਨਾਂ ਤੇ ਆ ਕੇ ਅੱਜ ਹੁਕਮਨਾਮੇ ਜਾਰੀ ਕੀਤੇ ਜਾ ਰਹੇ ਆ।
ਤੁਸੀਂ ਦੇਖੋ ਜੀ, ਇਹ ਜਿਹੜੇ ਆਦਮੀ ਨੇ, ਸੁਖਬੀਰ ਆ, ਇਹਨੂੰ ਕੋਈ ਸਮਝ ਨਹੀਂ। ਤਖਤ ਸਾਹਿਬ ਜਿਹੜਾ ਜਥੇਦਾਰ ਲਾਇਆ, ਉਹਨੂੰ ਜਥੇਦਾਰੀ ਦੀ ਸਮਝ ਨਹੀਂ, ਕੋਈ ਸਿਮਰਨ ਨਹੀਂ, ਕੋਈ ਗੁਰਬਾਣੀ ਨਹੀਂ, ਕੋਈ ਜਪ ਨਹੀਂ, ਕੋਈ ਤਪ ਨਹੀਂ। ਇਹਨਾਂ ਨੂੰ ਕੀ ਪਤਾ? ਜਿੰਨਾ ਚਿਰ ਜਪ ਤਪ ਪੱਲੇ ਨਹੀਂ ਹੋਏਗਾ, ਜਿੱਦਾਂ ਦਾ ਇਹ ਕਹਿ ਲਓ ਸੰਸਾਰ ਹੋਈ ਜਾਂਦਾ ਨਾ, ਮਾਲਕ ਉਹੋ ਜਿਹੇ ਜਥੇਦਾਰ ਹੀ ਗਾਂਹ ਲਈ ਆਉਂਦੇ ਨੇ।
3 ਮਹੀਨਿਆਂ ਦੇ ਵਿੱਚ, ਪਿਛਲੇ 3 ਮਹੀਨਿਆਂ ਦੇ ਵਿੱਚ ਤਿੰਨ ਜਥੇਦਾਰ ਬਦਲ ਦਿੱਤੇ ਗਏ ਆ।
ਹਾਂ, ਹੁਣ ਰਘਬੀਰ ਸਿੰਘ ਨੂੰ ਲਾਇਆ ਸੀ, ਉਹ ਕਹਿੰਦੇ ਮੇਰੀ ਆਤਮਾ ਨਹੀਂ ਮੰਨਦੀ, ਮੈਂ ਨਹੀਂ ਗਲਤ ਕੰਮ ਕਰਨੇ, ਨਹੀਂ ਕੀਤੇ।
ਨਹੀਂ ਕੀਤੇ।
ਛੱਡ ਦਿੱਤਾ ਅਹੁਦਾ, ਪਰ ਗਲਤ ਕੰਮ ਨਹੀਂ ਕੀਤੇ। ਉਹਨਾਂ ਨੂੰ ਵੀ ਕਹਿੰਦਾ ਸੀ ਤੁਸੀਂ ਇਦਾਂ ਬੋਲੋ, ਉਹਨਾਂ ਨੂੰ ਵੀ ਕਹਿੰਦਾ ਤੁਸੀਂ ਆਹ ਕਰੋ। ਪਤਾ ਸਾਨੂੰ ਸਾਰੀਆਂ ਇਕੱਲੀ ਇਕੱਲੀ ਗੱਲਾਂ ਦਾ, ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਵੀ ਕੀ ਉਹ ਤੇ ਪ੍ਰੈਸ਼ਰ ਸੀ, ਕੀ ਉਹ ਤੇ ਪ੍ਰੈਸ਼ਰ ਸੀ। ਉਹਨਾਂ ਕਿਹਾ ਛੱਡਿਆ ਆਪਾਂ। ਉਹ ਪਹਿਲਾਂ ਆਉਣ ਤੋਂ ਹੀ ਤਿਆਰ ਨਹੀਂ ਸੀ, ਕਹਿੰਦੇ ਮੈਂ ਗਲਤ ਕੰਮ ਨਹੀਂ ਕਰ ਸਕਦਾ। ਉਹਨਾਂ ਦੇ ਮੂੰਹ ਦੇ ਵਿੱਚੋਂ ਤੁਸੀਂ ਬੋਲ ਨਿਕਲਦੇ ਸੁਣੋਗੇ ਤੇ ਮਿਣਵੇਂ ਤੁਲਵੇਂ ਬੋਲ ਹੋਣਗੇ, ਫਾਲਤੂ ਗੱਲ ਨਹੀਂ ਕਦੀ ਹੋਏਗੀ, ਮਰਿਆਦਾ ਦੇ ਅਨੁਸਾਰ ਹੋਏਗੀ। ਪਰ ਇਹ ਗੜਗੱਜ ਨੂੰ ਪਤਾ ਹੀ ਕੁਝ ਨਹੀਂ ਮੈਂ ਕੀ ਬੋਲਣ ਡਿਆ ਯਾਰ, ਮੈਂ ਕੀ ਕਰਨ ਡਿਆ, ਮੇਰੇ ਤੇ ਕਿੰਨਾ ਵੱਡਾ ਇਹਦੇ ਕੌਮ ਦਾ ਮੈਂ ਮੁਖੀ ਆ, ਮੈਂ ਕਿੱਦਾਂ ਕਰਨਾ, ਉਹਨੂੰ ਸਮਝ ਹੀ ਕੁਝ ਨਹੀਂ ਹੈਗੀ। ਔਰ ਇਹਨਾਂ ਲੋਕਾਂ ਦੀ ਵਜ੍ਹਾ ਦੇ ਕਰਕੇ ਸੁਖਬੀਰ ਹੋਣਾਂ ਦੇ ਰਾਜ ਰਿਹਾ ਨਾ 10 ਸਾਲ, ਇਹਨਾਂ ਦੇ ਰਾਜ ਕਰਕੇ, ਮਨ ਮਰਜ਼ੀਆਂ ਕਰਨ ਕਰਕੇ ਅੱਜ ਕਿੰਨੀ ਵੱਡੀ ਗਿਣਤੀ ਵਿੱਚ ਪੰਜਾਬ ਦੇ ਜਿਹੜੇ ਮਜ਼ਹਬੀ ਸਿੱਖ ਸੀ, ਉਹ ਕ੍ਰਿਸਚੀਅਨ ਬਣ ਗਏ ਨੇ।
15 ਸਾਲ।
ਕਿਉਂ ਬਣੇ ਨੇ? ਇਹਨਾਂ ਨੇ ਧਿਆਨ ਨਹੀਂ ਦਿੱਤਾ। ਜੇ ਉਹਨਾਂ ਨੂੰ ਆਪਣੇ ਗਲ ਨਾਲ ਲਾਇਆ ਹੁੰਦਾ, ਉਹ ਕਿਉਂ ਬਣਦੇ? ਕਿਉਂ ਇਹ ਕਿਸ ਪਾਸੇ ਜਾਂਦੇ? ਜਦੋਂ ਤੁਸੀਂ ਉਹਨਾਂ 'ਚ ਵਿਤਕਰਾ ਪੈਦਾ ਕੀਤਾ, ਤੁਹਾਡੇ ਲਈ ਲੰਗਰ ਵੀ ਵੱਖਰਾ ਜੀ, ਤੁਹਾਡੇ ਲਈ ਪ੍ਰਸ਼ਾਦ ਵੀ ਵੱਖਰਾ, ਤੁਹਾਡੇ ਵਾਸਤੇ ਜਿਹੜਾ ਅੰਮ੍ਰਿਤ ਛਕਣਾ ਉਹ ਵੀ ਬਾਟਾ ਵੱਖਰਾ, ਅਗਲਾ ਹੀਨ ਭਾਵਨਾ ਤਾਂ ਆਏਗੀ ਨਾ।
ਆਏਗੀ, ਬਿਲਕੁਲ ਆਏਗੀ।
ਵੀ ਸਾਨੂੰ ਇਹ ਨੀਵਾਂ ਸਮਝਦੇ ਆ। ਤਾਂ ਬਾਹਰ ਲਿਖਿਆ ਹੈ ਮਜ਼ਹਬੀ ਸਿੱਖਾਂ ਦੇ ਭਰਤ ਨੇ, ਇਹ ਜੱਟਾਂ ਦੇ ਸਿੱਖ, ਉਹ ਜਾਤੀ ਵਾਲਿਆਂ ਦੇ ਨੇ। ਤੇ ਸਾਨੂੰ ਪਹਿਲਾਂ ਤੇ ਹੀ ਇਹਨਾਂ ਮੁਸ਼ਕਲਾਂ ਵਿੱਚੋਂ ਪਹਿਲਾਂ ਲੰਘੇ ਆ।
ਹਾਂ, ਲੰਘ ਵੀ ਰਹੇ ਆ।
ਸ਼ੂਦਰ ਤਾਂ ਸਾਨੂੰ ਪਹਿਲਾਂ ਕਹਿੰਦੇ ਸੀ ਤੇ ਸਾਨੂੰ ਸ਼ੂਦਰਪੁਣੇ ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੱਢਿਆ ਸੀ ਵੀ ਤੁਸੀਂ ਸਰਦਾਰ ਹੋ, ਤੁਸੀਂ ਬਹੁਤ ਵੱਡੇ ਹੋ, ਤੁਸੀਂ ਕਿਸੇ ਦੇ ਸ਼ੂਦਰ ਕੋਈ ਨਹੀਂ ਹੈਗੇ, ਤੁਸੀਂ ਕੋਈ ਤੁਹਾਨੂੰ ਮੰਨਣ ਦੀ ਲੋੜ ਨਹੀਂ ਹੈਗੀ। ਉਸ ਪਾਤਸ਼ਾਹ ਨੇ ਸਾਨੂੰ ਉਸ ਗੱਲ ਚੋਂ ਕੱਢਿਆ, ਤੁਸੀਂ ਸਾਨੂੰ ਫਿਰ ਉਸ ਗੱਲ 'ਚ ਧੱਕ ਰਹੇ ਹੋ। ਜੇ ਜੱਟ ਆ ਤੇ ਇਹ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਕਿਰਪਾ ਹੈ। ਉਹਨਾਂ ਨੇ ਕਿਹਾ ਵੀ ਜਿਹੜੀਆਂ ਜ਼ਮੀਨਾਂ ਤੁਹਾਡੇ ਕੋਲ ਵਾਹੋ, ਜਿਹੜੀਆਂ ਜ਼ਮੀਨਾਂ ਵਾਹ ਕੇ ਵਾਹ ਦਿੱਤੀ ਗਈ, ਉਹਨੂੰ ਜੱਟ ਕਹਿ ਦਿੱਤਾ ਗਿਆ। ਜਿਹੜਾ ਮਜ਼ਹਬੀ ਸਿੱਖ ਲਫ਼ਜ਼ ਆ ਨਾ, ਇਹ ਤੇ ਹੈ ਕਿ ਜਿਹੜਾ ਮਜ਼ਹਬ ਆਪਣੇ ਵਿੱਚ ਬਹੁਤ ਮਜ਼ਹਬ 'ਚ ਪੱਕਾ ਹੋਵੇ, ਉਹਨੂੰ ਮਜ਼ਹਬੀ ਸਿੱਖ ਕਿਹਾ ਜਾਂਦਾ।
ਮਜ਼ਹਬ 'ਚ ਪੱਕਾ,
ਇਹਨਾਂ ਮਜ਼ਹਬੀ ਸਿੱਖ ਨੀਵੀਂ ਜਾਤੀ ਬਣਾ ਦਿੱਤੀ ਹੈ। ਹੱਦ ਹੋ ਗਈ ਯਾਰ। ਬਾਕੀ ਇੱਕ ਮੈਂ ਤੁਹਾਨੂੰ ਗੱਲ ਕਹਿਣਾ, ਮਜ਼ਾ ਤੇ ਹੋਣੇ ਆ ਵੀ ਅਸੀਂ ਚੱਲੇ ਆ ਪਟਨਾ ਸਾਹਿਬ, ਆਓ ਜਰੀ ਕੁ ਸੰਭਾਲੀਏ ਤੁਹਾਨੂੰ, ਵੇਖਿਓ ਉੱਥੋਂ ਮੈਂ ਪਵਾਉਣਾ ਕਿੱਦਾਂ ਇਹਨਾਂ ਦੀਆਂ। ਨੂੜ ਨੂੜ ਕੇ ਨਾ ਉੱਥੇ ਬੰਨੇ ਤੇ ਆਖਿਓ, ਇਹਨੂੰ ਕਹੇ ਉੱਥੇ ਆਣ ਕੇ ਵਿਖਾਉਣ ਚੱਲੇ ਅਸੀਂ ਅਗਲੇ ਹਫ਼ਤੇ ਦੇ, ਜਿੰਨੇ ਵੀ ਨਿਹੰਗ ਸਿੰਘ ਜਿੱਥੇ ਵੀ ਚੱਲੇ, ਇਹਨੂੰ ਕਹੋ ਵੜ ਕੇ ਵਿਖਾਉਣ ਉੱਥੇ।
ਵੀ ਉੱਥੇ ਜਾ ਕੇ ਤਖਤ ਦੀ ਮਰਿਆਦਾ ਪੂਰੀ ਤਰ੍ਹਾਂ ਬਹਾਲ ਕਰੋ।
ਪੂਰੀ ਤਰ੍ਹਾਂ ਬਹਾਲ ਹੈਗੀ ਤਖਤ ਦੀ ਮਰਿਆਦਾ, ਜਿੱਦਾਂ ਚੱਲਦੀ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਨਾ ਉਹਨਾਂ ਨੂੰ ਫਿਕਰ ਕਰਨ ਦੀ ਲੋੜ ਹੈ ਕਿ ਇੱਥੇ ਕੋਈ ਆਏਗਾ, ਕੋਈ ਬੋਲੇਗਾ, ਕੋਈ ਦੂਜਾ ਤੀਜਾ, ਕੁਛ ਨਹੀਂ, ਉਹ ਆਪਣਾ ਕਰਨ। ਜਿਹੜੀ ਕਮੇਟੀ ਆ ਉਹ ਆਪਣਾ ਨਿਰਵਿਘਨ ਕੰਮ ਕਰੇ। ਇਹ ਵਾਸਤੇ ਅਸੀਂ ਨਹੀਂ ਉੱਠਾਂਗੇ। ਅਸੀਂ ਪੰਜ ਮੈਂਬਰੀ ਕਮੇਟੀ ਬਣਾ ਕੇ ਅਸੀਂ ਆਪਣੇ ਆਰਡਰ ਵੀ ਉੱਤੇ ਕਰਾਂਗੇ, ਸਭ ਕੁਝ ਕਰਾਂਗੇ, ਇਹਨੂੰ ਉੱਥੋਂ ਕੱਢਾਂਗੇ, ਇਹਨੂੰ ਕਹੋ ਪਟਨੇ 'ਚ ਵੜ ਕੇ ਵਿਖਾ ਦੇ ਜਿੱਦਣ ਚੱਲ ਗਏ ਉਹ ਤੋਂ ਬਾਅਦ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੀ ਗੜਗੱਜ ਦੇ ਪਾਏ ਹੋਏ ਫੈਸਲੇ, ਕੀਤੇ ਹੋਏ ਫੈਸਲਿਆਂ ਨੇ ਇੱਕ ਵਾਰੀ ਕੌਮ ਨੂੰ ਦੁਬਿਧਾ 'ਚ ਪਾ ਦਿੱਤਾ ਔਰ ਪੂਰੇ ਜਿੰਨੇ ਸਿਰ ਕੱਢ ਆਗੂ ਨੇ ਸਿੱਖ ਕੌਮ ਦੇ, ਸਾਰੇ ਇਸ ਫੈਸਲੇ ਨੂੰ ਦਰਕਿਨਾਰ ਕਰ ਰਹੇ ਆ, ਇਸ ਫੈਸਲੇ ਨੂੰ ਮਾੜਾ ਕਹਿ ਰਹੇ ਆ ਔਰ ਸੁਖਬੀਰ ਬਾਦਲ ਦਾ ਬੁਲਾਇਆ ਹੋਇਆ ਗੜਗੱਜ ਸਾਹਿਬ ਬੋਲ ਰਹੇ ਆ। ਤੇ ਗੜਗੱਜ ਸਾਹਿਬ ਨੂੰ ਚਾਹੀਦਾ ਹੈ ਕਿ ਇਹ ਜਿਹੜੇ ਫੈਸਲੇ ਕੀਤੇ ਜਾ ਰਹੇ ਆ ਨਾ, ਫੈਸਲਿਆਂ ਤੇ ਦੁਬਾਰੋਂ ਮੁੜ ਵਿਚਾਰ ਕਰ ਲੈਣੀ ਚਾਹੀਦੀ ਹੈ। ਜਿਹੜਾ ਬੰਦਾ ਇੱਕ ਪੰਥ ਤੋਂ ਛੇਕਿਆ ਹੋਇਆ ਹੈ, ਇੱਕ ਤਖਤ ਤੋਂ ਛੇਕਿਆ ਹੋਇਆ ਹੈ, ਉਸ ਨੂੰ ਕਿਵੇਂ ਤੁਸੀਂ ਬਹਾਲ ਕਰ ਸਕਦੇ ਹੋ? ਔਰ ਬਹੁਤ ਸੰਗੀਨ ਜੁਰਮ ਲੱਗੇ ਹੋਏ ਨੇ, ਕਰੋੜਾਂ ਦੀ ਉੱਤੇ ਜਿਹੜੀ ਚੋਰੀ ਦਾ ਇਲਜ਼ਾਮ ਹੈ। ਬਾਣੀ ਦਾ ਬਚਨ ਹੈ, "ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ।" ਚੋਰੀ ਦੀ ਹਾਮਾ ਕੋਈ ਨਹੀਂ ਭਰਦਾ ਤੇ ਚੋਰ ਕੀਤਾ, ਜਿਹੜੀ ਚੋਰੀ ਕਰਦਾ ਉਹ ਚੰਗਾ ਨਹੀਂ ਹੋ ਸਕਦਾ ਕਦੀ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਬਹਾਲ ਕਰਨ ਦੀ ਬਜਾਏ ਇਹਨਾਂ ਨੂੰ ਜਿੱਥੇ ਹੈਗੇ ਉੱਥੇ ਜੋਗਾ ਰੱਖੀਏ, ਪਰ ਜਿਹੜੇ ਕੌਮ ਦੇ ਹੋਰ ਬੜੇ ਵੱਡੇ ਮਸਲੇ ਆ, ਉਹਨਾਂ ਮਸਲਿਆਂ ਵੱਲ ਧਿਆਨ ਦਈਏ। ਧੰਨਵਾਦ, ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।